ਯਾਰ, ਕਿਉਂਕਿ ਆਪਾਂ ਵੀ ਉਸੇ ਸੁਸਾਇਟੀ 'ਚ ਰਹਿੰਦੇ ਆ। ਜੇ ਮੈਂ ਗੱਲ ਕਰਾਂ, ਨਹੀਂ ਮੈਂ ਤਾਂ ਜਹਾਜ਼ਾਂ 'ਚ ਘੁੰਮਣ ਵਾਲਾ ਬੰਦਾ, ਮੈਨੂੰ ਤਾਂ ਪਤਾ ਹੀ ਨਹੀਂ ਕਿ ਇੱਕ ਫੈਮਿਲੀ ਦੇ ਦੁੱਖ ਕੀ ਹੁੰਦੇ ਆ। ਯਾਰ, ਜਿਹੜੇ ਬੰਦੇ ਦਾ ਕੰਮ ਸਾਰਾ ਦਿਨ ਜਿਸ ਮਰੀਜ਼ਾਂ ਦੇ ਵਿੱਚ ਰਹਿਣਾ, ਕਿ ਦੋ ਦੋ ਸੌ ਤਿੰਨ ਤਿੰਨ ਸੌ ਦੀ ਦਵਾਈ ਪਿੱਛੇ ਜੇ ਕੋਈ ਮਰੀਜ਼ ਮਰ ਰਿਹਾ, ਉਸ ਤੋਂ ਜ਼ਿਆਦਾ ਕਿਸੇ ਘਰ ਦੇ ਹਾਲਾਤ ਹੋਰ ਬੰਦੇ ਨੂੰ ਕਿਹੜੇ ਨੂੰ ਜ਼ਿਆਦਾ ਪਤਾ ਹੋਊ। ਤਾਂ ਮੈਂ ਯੂਥ ਨੂੰ ਡੀਮੋਟੀਵੇਟ ਤਾਂ ਨਹੀਂ ਕਰੂੰਗਾ, ਪਰ ਮੈਂ ਦੇਖੋ ਤੁਹਾਨੂੰ ਆਪਣਾ ਫੈਮਿਲੀ ਸਮਝਦਾ, ਮੈਂ ਇੱਕ ਰਾਏ ਜ਼ਰੂਰ ਦਊਂਗਾ ਕਿ ਕਦੀ ਵੀ ਆਪਣੇ ਘਰਦਿਆਂ ਨੂੰ ਦੁਖੀ ਕਰਕੇ ਜਾਂ ਆਪਣੇ ਆਪ ਆਪਣੇ ਘਰਦਿਆਂ ਨੂੰ ਅਨਕੰਫਰਟੇਬਲ ਕਰਕੇ ਕਦੀ ਸੇਵਾ ਨਹੀਂ ਹੁੰਦੀ। ਤਾਂ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਦੀ ਵੀ ਜਦੋਂ ਵੀ ਸੇਵਾ ਕਰੋ, ਪਹਿਲਾਂ ਆਪਣੀ ਫੈਮਿਲੀ ਦੇਖੋ, ਆਪਣਾ ਕਰੀਅਰ ਦੇਖੋ, ਫਿਰ ਜਾ ਕੇ ਸੇਵਾ ਵੱਲ ਧਿਆਨ ਦਿਓ। ਕਿਉਂਕਿ ਸੇਵਾ ਜਿਹੜੀ ਦੇਸ਼ ਦੀ ਸੇਵਾ ਹੈਗੀ ਆ, ਉਹ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਵੀ ਬਹੁਤ ਸੀ, ਅੱਜ ਵੀ ਬਹੁਤ ਹੈ, ਔਰ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਵੀ ਬਹੁਤ ਹੋਊਗੀ। ਇਹ ਮੁੱਕਣ ਵਾਲੀ ਨਹੀਂ ਆ, ਔਰ ਇਹਨਾਂ ਮੁੱਕਣੀ ਆ ਨਾ ਕਦੀ ਮੁੱਕੀ ਸੀ। ਕਿਉਂਕਿ ਜਿਹੜੇ ਮਰੀਜ਼ ਹੈ, ਜੇ ਮੈਂ ਕਹਾਂ ਅੱਜ ਮਰੀਜ਼ ਆਣੇ ਘੱਟ ਹੋ ਜਾਣ, ਕੱਲ੍ਹ ਘੱਟ ਹੋ ਜਾਣ, ਇਹ ਨਹੀਂ ਹੋ ਸਕਦਾ। ਤੇ ਜਿੱਦਾਂ ਕਿ ਸਾਡੇ ਕੋਲ, ਮੈਂ ਛੋਟੀ ਜਿਹੀ ਅੱਜ ਆਪਣੀ ਤੁਹਾਨੂੰ ਕਿਤਾਬ ਦਿਖਾ ਲੱਗਾ, ਛੇ ਤਰੀਕ ਤੋਂ ਹਿਸਾਬ ਸ਼ੁਰੂ ਹੋਇਆ, ਜੇ ਛੇ ਤਰੀਕ ਦੀ ਡਿਟੇਲ ਸਾਰੀ ਆ, ਸੱਤ ਤਰੀਕ ਪੇਸ਼ੈਂਟ ਆਏ, ਸੱਤ ਤਰੀਕ ਦੀ ਡਿਟੇਲ, ਅੱਠ ਤਰੀਕ, ਅੱਠ ਅੱਠ ਤਿੰਨ ਦੋ ਹਜ਼ਾਰ ਉੱਨੀ ਨੂੰ ਆਪਣੇ ਕੋਲ ਕੇਸ ਆਣੇ ਸ਼ੁਰੂ ਹੋ ਜਾਂਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸਵੇਰੇ ਗਿਆਰਾਂ ਵਜੇ, ਦਸ ਵਜੇ ਫੋਨ ਔਨ ਹੋ ਜਾਂਦਾ। ਉਸ ਤੋਂ ਬਾਅਦ ਪੇਸ਼ੈਂਟ ਆਣੇ ਸ਼ੁਰੂ ਹੋ ਜਾਂਦੇ। ਪਹਿਲਾ ਕੇਸ ਡੀਐਮਸੀ, ਦੂਜਾ ਜਗਰਾਉਂ ਦਾ, ਤੀਜਾ ਅੰਮ੍ਰਿਤਸਰ ਦਾ, ਫਿਰ ਸੀਐਮਸੀ ਦਾ, ਫਿਰ ਘਰ ਦਾ, ਫਿਰ ਪ੍ਰੀਤ ਹਸਪੀਟਲ, ਫਿਰ ਸੀਐਮਸੀ। ਆਹ ਸਾਰੇ ਕੇਸ ਹੈ ਜਿਹੜੇ ਮੇਰੇ ਵੀਰਾਂ ਨੂੰ ਕੋਈ ਹੈਗਾ ਕਿ ਕੱਲਾ ਸਾਡੇ ਜੇ ਫੋਨ ਕਾਲ ਹੀ ਅਟੈਂਡ ਕਰ ਲਵੇ ਨਾ ਕੋਈ, ਤਾਂ ਮੈਨੂੰ ਲੱਗਦਾ ਦੁਨੀਆ 'ਚ ਉਸ ਤੋਂ ਉੱਤੇ ਕੋਈ ਕੰਮ ਨਹੀਂ ਹੈਗੀ ਜੇ ਕੱਲੀ ਆ ਫੋਨ ਕਾਲ ਅਟੈਂਡ ਹੋ ਜਾਵੇ। ਉਸ ਤੋਂ ਬਾਅਦ ਆ ਪੇਸ਼ੈਂਟ ਸੈਂਤੀ ਪੇਸ਼ੈਂਟ ਇੱਕ ਦਿਨ ਦੇ ਅੱਠ ਅੱਠ ਤਰੀਕ ਦੇ। ਉਸ ਤੋਂ ਬਾਅਦ ਇਹਨਾਂ ਦਾ ਸੋਲੂਸ਼ਨ ਕਰਨਾ, ਕਿਉਂਕਿ ਜਦੋਂ ਪਹਿਲਾਂ ਅਸੀਂ ਸ਼ੁਰੂ ਹੋਏ ਸੀਗੇ ਉਦੋਂ ਜ਼ਰੂਰ ਸਾਡੇ ਕੋਲ ਮਤਲਬ ਪੇਸ਼ੈਂਟ ਘੱਟ ਸੀ, ਡੋਨਰ ਜ਼ਿਆਦਾ ਸੀਗੇ। ਹੁਣ ਵੀ ਕੀ ਆ, ਹੁਣ ਡੋਨਰ ਜ਼ਰੂਰ ਜ਼ਿਆਦਾ ਹੋ ਰਿਹਾ, ਪਰ ਪੇਸ਼ੈਂਟ ਵੀ ਹੋਰ ਜ਼ਿਆਦਾ ਹੋ ਰਹੇ ਆ, ਜਿਹਦੇ ਕਾਰਨ ਹੁਣ ਇੱਕ ਮਰੀਜ਼ ਜਿਹਦਾ ਦੋ ਲੱਖ ਬਿੱਲ ਖੜਾ ਸੀ, ਪਹਿਲਾਂ ਉਹਦੀ ਪੰਜਾਹ ਹਜ਼ਾਰ ਕਰਤੀ, ਸੱਠ ਹਜ਼ਾਰ ਕਰਤੀ, ਹੁਣ ਅਸੀਂ ਦਸ ਹਜ਼ਾਰ ਜਾਂ ਪੰਜ ਹਜ਼ਾਰ ਜਾਂ ਵੀਹ ਹਜ਼ਾਰ ਕਰਤੀ। ਕਿਉਂਕਿ ਅਸੀਂ ਜਿਹੜੇ ਵੀ ਮਰੀਜ਼ ਸਾਡੇ ਕੋਲ ਆਉਂਦੇ ਆ, ਪਹਿਲਾਂ ਜਿਹੜੀ ਪੇਸ਼ੈਂਟ ਦੀ ਤਾਦਾਦ ਸੀ ਉਹ ਬਹੁਤ ਘੱਟ ਸੀ, ਹੁਣ ਦਿਨ ਬਰ ਦਿਨ ਵਧਣ ਲੱਗ ਗਈ। ਤੇ ਸਾਡੇ ਲਈ ਵੀ ਇਹ ਚੀਜ਼ ਜ਼ਰੂਰੀ ਹੋ ਜਾਂਦੀ ਹੈ ਕਿ ਜਿਹੜੇ ਪੇਸ਼ੈਂਟ ਸਾਡੇ ਕੋਲ ਉਮੀਦ ਨਾਲ ਆਏ ਆ, ਉਹਨਾਂ ਦਾ ਹੱਲ ਕਰਾਉਣਾ। ਮੈਂ ਤੁਹਾਨੂੰ ਅੱਜ ਦੇ ਕੇਸਾਂ ਦੀ ਜੇ ਗੱਲ ਦੱਸਾਂ, ਅੱਜ ਸਾਡੇ ਕੋਲ ਕੇਸ ਆਣੇ ਸ਼ੁਰੂ ਹੋਏ, ਅੱਜ ਲੱਖ ਕੁ ਰੁਪਏ ਦੀ ਹੈਲਪ ਹੋਈ ਤੇ ਅੱਜ ਸਾਰੀ ਹੈਲਪ ਭਾਜੀ ਨੇ ਚੱਕੀ। ਭਾਜੀ ਪਹਿਲਾਂ ਵੀ ਆਏ ਹੋਏ ਆ ਤੇ ਅੱਜ ਵੀ ਮੇਰੇ ਖਿਆਲ ਨਾਲ ਤੀਜਾ ਤੀਜਾ ਚੌਥਾ ਗੇੜਾ ਭਾਜੀ ਦਾ। ਆ ਦੀਦੀ ਹੈ, ਇਹਨਾਂ ਦੇ ਹਸਬੈਂਡ ਨੂੰ ਮਤਲਬ ਸਾਲ ਹੋ ਗਿਆ, ਸਾਲ ਤੋਂ ਦੋਨੋਂ ਚੂਲੇ ਖਰਾਬ ਪਏ ਆ ਔਰ ਚਾਰ ਮਹੀਨਿਆਂ ਦੇ ਘਰ ਦਾ ਕਿਰਾਇਆ ਵੀ ਨਹੀਂ ਦਿੱਤਾ ਹੋਣਾ। ਇੰਨੇ ਕੁ ਹਾਲਾਤ ਮਾੜੇ ਕਿ ਜਦੋਂ ਆਏ ਸੀ ਕਿ ਮੇਰੇ ਹਸਬੈਂਡ ਬਚਾ ਲਓ, ਦੋ ਚੂਲੇ। ਦੀਦੀ, ਕੀ ਹੋਇਆ ਸੀ ਹਸਬੈਂਡ ਨੂੰ?
ਕੁਛ ਨੀ, ਉਹਨਾਂ ਨੇ ਕੋਈ ਸੱਟ ਨੀ, ਕੋਈ ਕੁਛ ਨੀ, ਬਸ ਦਰਦ ਨਿਕਲਦੀ ਹੈ, ਦਰਦ ਤੋਂ ਹੀ ਉਹਨਾਂ ਦੇ ਚੂਲੇ ਉਹਨਾਂ ਡਾਕਟਰ ਕਹਿੰਦੇ ਖਰਾਬ ਹੋ ਗਏ।
ਕਦੋਂ ਤੋਂ ਇਹ ਦਿੱਕਤ ਹੈ?
ਇਹ ਪਹਿਲਾਂ ਇੱਕ ਸਾਲ ਹੋ ਗਿਆ ਸੀ ਇਹਨਾਂ ਨੂੰ, ਇੱਕ ਸਾਲ ਹੋ ਗਿਆ, ਦਰਦ ਨਿਕਲਦੀ ਹੁੰਦੀ ਉਹਨਾਂ ਸਾਲ ਨਹੀਂ ਤਾਂ ਕਿਹਾ ਤੇ ਡਾਕਟਰ।
ਅੱਛਾ, ਨਹੀਂ ਚੂਲੇ ਪੈਣੇ ਇਹ ਕਦੋਂ ਤੋਂ ਪਤਾ ਸੀ?
ਸਾਨੂੰ ਇਹ ਜੁਲਾਈ ਚ ਪਤਾ ਲੱਗਾ।
ਜੁਲਾਈ, ਸਾਲ ਹੋ ਗਿਆ ਇਹਨੂੰ ਵੀ।
ਹਾਂਜੀ।
ਤੇ ਫਿਰ ਇਲਾਜ ਕਿਉਂ ਨਹੀਂ ਕਰਾਇਆ?
ਤੇ ਫਿਰ ਵੀ ਏਦਾਂ ਹੀ ਸਾਡੇ ਕੋਲ ਹੋਇਆ ਨੀ, ਫਿਰ ਅਸੀਂ ਫਿਰ ਬਾਅਦ ਚ ਜਨਵਰੀ ਚ ਗਏ, ਜਨਵਰੀ ਚ ਉਹਨਾਂ ਕਿਹਾ ਵੀ ਜ਼ਿਆਦਾ ਐਮਰਜੈਂਸੀ ਆ, ਤੁਸੀਂ ਕਰਾਓ ਇਹਨਾਂ ਨੂੰ। ਫਿਰ ਜਨਵਰੀ ਚ ਵੀ ਅਸੀਂ ਟੈਸਟ ਟੂਸਟ ਕਰਵਾ ਲਏ, ਫਿਰ ਨਹੀਂ ਹੋਇਆ।
ਹੋ ਕਿਉਂ ਨਹੀਂ ਰਿਹਾ ਸੀ?
ਪੈਸੇ ਦੇ ਚੱਕਰ 'ਚ।
ਪੈਸਿਆਂ ਦੇ ਚੱਕਰ 'ਚ ਨਹੀਂ ਹੋ ਰਿਹਾ। ਮਤਲਬ ਹੁਣ ਹੁਣ ਹੋ ਗਿਆ?
ਹਾਂਜੀ ਵੀਰੇ, ਹੁਣ ਇੰਡੀਆ ਨੇ
ਵਾਹਿਗੁਰੂ। ਪੈਸਿਆਂ ਕਰਕੇ ਜੇ ਕਿਸੇ ਘਰ ਦਾ ਦੀਵਾ ਬੁੱਝ ਰਿਹਾ, ਭਾਵੇਂ ਉਹ ਡੈਡ ਹੈ, ਭਾਵੇਂ ਕਿਸੇ ਦੀ ਮੰਮੀ ਹੈ। ਤੁਸੀਂ ਆਪਣੇ ਮਾਪੇ ਨੂੰ ਕਿੰਨਾ ਪਿਆਰ ਕਰਦੇ ਹੋ ਯਾਰ? ਇੱਕ ਮੇਰੇ ਕੋਲ ਫਾਦਰ ਆਏ ਸੀਗੇ, ਕਿੱਧਰ ਗਏ ਉਹ? ਉਹ ਪੱਥਰੀ ਵਾਲੇ ਅੰਕਲ ਜੀ ਕਿੱਥੇ ਆ? ਆ ਜਾਓ, ਆ ਜਾਓ, ਆ ਜਾਓ। ਇਹ ਅੰਕਲ ਜੀ ਦੇ ਦੋ ਮੁੰਡੇ ਆ, ਦੋ ਬੇਟੀਆਂ, ਦੋ ਮੁੰਡੇ ਦੋ ਬੇਟੀਆਂ। ਕੀ ਹੋਇਆ ਸੀ ਤੁਹਾਡੀ ਵਾਈਫ ਨੂੰ?
ਉਹਨਾਂ ਦੇ ਪੱਥਰੀ ਹੋ ਗਈ।
ਕਦੋਂ ਤੋਂ ਦਿੱਕਤ ਆਈ?
ਸਾਲ ਹੋ ਗਏ।
ਸਾਲ ਹੋ ਗਿਆ ਪੱਥਰੀ ਦੀ ਦਿੱਕਤ ਆ। ਘਰ ਦੀ ਇਨਕੁਆਇਰੀ ਅਸੀਂ ਹੁਣੀ ਕਰਾਈ, ਕਿਉਂਕਿ ਸਾਡੇ ਕੋਲ ਹੁੰਦਾ ਕਿ ਪੇਸ਼ੈਂਟ ਦੀ ਇਨਕੁਆਇਰੀ ਵੀ ਨਾਲੋਂ ਨਾਲ ਹੋਵੇ। ਤੁਸੀਂ ਯਕੀਨ ਨਹੀਂ ਕਰੋਗੇ ਕਿ ਜਦੋਂ ਬੰਦਾ ਸਾਡਾ ਸਾਡਾ ਟੀਮ ਮੈਂਬਰ ਬੜੇ ਧੰਨ ਆ ਜਿਹੜੇ ਘਰ 'ਚ ਜਾ ਕੇ ਇਨਕੁਆਇਰੀਆਂ ਕਰਦੇ ਆ। ਸਤਾਰਾਂ ਹਜ਼ਾਰ ਰੁਪਏ ਦਾ ਖਰਚਾ ਸਿਰਫ, ਔਰ ਪੰਜ ਹਜ਼ਾਰ ਰੁਪਏ ਇਹਨਾਂ ਨੂੰ ਹੁਣੀ ਮਿਲ ਚੁੱਕਾ, ਔਰ ਪੰਦਰਾਂ ਵੀਹ ਮਿੰਟ 'ਚ ਇਹਨਾਂ ਨੇ ਹਸਪੀਟਲ ਐਡਮਿਟ ਹੋ ਜਾਣਾ। ਕਦੋਂ ਤੋਂ ਆਪਰੇਸ਼ਨ ਰੁਕਿਆ ਹੋਇਆ?
ਸਾਲ ਵੀ ਹੋ ਗਿਆ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਜੀ ਰੇਹੜੀ ਲਾਉਣਾ ਚਾਹੀਦਾ।
ਛੱਲੀਆਂ ਦੀ ਰੇਹੜੀ ਲਾਉਂਦਾ ਬੰਦਾ। ਔਰ ਹਾਲਾਤ ਦੇਖੋ ਸਾਡੇ ਪੰਜਾਬ ਦੇ ਕੀ ਹੈ। ਪਹਿਲਾਂ ਸਾਨੂੰ ਅਕਲ ਨਹੀਂ ਸੀ, ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਢਿੱਡ ਭਰਦੇ ਗਏ, ਪਰ ਜਦੋਂ ਤੋਂ ਸਾਡੇ ਨਾਲ ਟੀਮ ਜੁੜੀ ਆ, ਖਾਸ ਕਰ ਪੀਜੀਆਈ ਦੀ ਟੀਮ ਨੇ ਸਾਨੂੰ ਇੰਨਾ ਕੁ ਵੱਡਾ ਫਾਇਦਾ ਦਿੱਤਾ ਹੈ, ਡੋਨਰਾਂ ਨੂੰ ਇੰਨਾ ਕੁ ਜ਼ਿਆਦਾ ਫਾਇਦਾ ਦਿੱਤਾ ਹੈ ਕਿ ਅੱਜ ਸਾਡੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਆ, ਜਿਹੜੇ ਤਾਂ ਡਿਮਾਂਡ ਲੈ ਕੇ ਆਉਂਦੇ ਆ ਕਿ ਵੀਰੇ ਸਾਡਾ ਇਸ ਹਸਪੀਟਲ 'ਚ ਕਰੋ, ਸਾਡਾ ਉੱਥੋਂ ਕਰੋ, ਉਹਨੂੰ ਤਾਂ ਅਸੀਂ ਨਾ ਕਰ ਦਈਦੀ ਹੈ ਜਿਹੜੀ ਜਾਇਜ਼ ਆ। ਭਾਜੀ ਬਾਕੀ ਭਾਜੀ ਨੇ ਦੇਖਿਆ ਸਾਰਾ, ਅਸੀਂ ਡੋਨਰਾਂ ਨੂੰ ਮਤਲਬ ਹਮੇਸ਼ਾ ਕੋਲ ਖੜ ਕੇ ਸਾਰਾ ਸਲਾਹ ਲੈਂਦੇ ਆ, ਪੁੱਛਦੇ ਆ ਕਿ ਭਾਜੀ ਇਹ ਜੋ ਕਰ ਰਹੇ ਆ ਅਸੀਂ ਠੀਕ ਆ, ਤੇ ਉਹ ਭਾਜੀ ਵੀ ਤੁਹਾਨੂੰ ਦੱਸਣਗੇ ਕਿ ਵਾਕਈ ਜਦੋਂ ਪਹਿਲਾਂ ਪੇਸ਼ੈਂਟ ਆਉਂਦੇ ਸੀ, ਅਸੀਂ ਉਹਨਾਂ ਨੂੰ ਕਹਿਣਾ ਭਾਜੀ ਇੱਥੋਂ ਇਲਾਜ ਕਰਾ ਲਓ, ਉਹਨਾਂ ਨੇ ਕਹਿਣਾ ਨਹੀਂ ਸਾਡਾ ਤਾਂ ਇੱਥੋਂ ਕਰਾਓ। ਪਹਿਲਾਂ ਮੈਂ ਵੀ ਡਰਦਾ ਸੀਗਾ ਕਿ ਯਾਰ ਮੈਂ ਪੀਜੀਆਈ ਪੇਸ਼ੈਂਟ ਨੂੰ ਭੇਜ ਦੂੰਗਾ, ਉੱਥੇ ਜੇ ਇਹਨੂੰ ਕੁਝ ਹੋ ਗਿਆ ਲੋਕਾਂ ਨੇ ਮੇਰੇ ਮਗਰ ਪੈ ਜਾਣਾ। ਹੁਣ ਮੈਂ ਕਹਿੰਦਾ ਯਾਰ ਲੋਕ ਲੋਕਾਂ ਦਾ ਕੀ ਹੈ ਯਾਰ, ਜਿਹੜਾ ਡੋਨਰਾਂ ਦਾ ਰੁਪਈਆ ਅੱਜ ਕਿਸੇ ਪ੍ਰਾਈਵੇਟ ਹਸਪੀਟਲ 'ਚ ਦੋ ਲੱਖ ਖਰਚਾ ਆਊਗਾ, ਜੇ ਮੈਂ ਪੀਜੀਆਈ ਭੇਜੂੰਗਾ ਅਗਲੇ ਦਾ ਵੀਹ ਹਜ਼ਾਰ 'ਚ ਸਰਦਾ, ਮੈਂ ਕਿਉਂ ਦੋ ਲੱਖ ਲਵਾਵਾਂ? ਪਹਿਲਾਂ ਡਰਦੇ ਸੀਗੇ, ਹੁਣ ਥੋੜਾ ਜਿਹਾ ਹੌਸਲਾ ਵਾਹਿਗੁਰੂ ਨੇ ਦਿੱਤਾ ਕਿ ਨਹੀਂ ਡਰਨ ਦੀ ਕੋਈ ਜ਼ਰੂਰਤ ਨਹੀਂ। ਹੁਣ ਤੁਹਾਨੂੰ ਮਿਲ ਗਏ ਪੈਸੇ, ਹੁਣ ਹੋ ਜਾਊਗਾ ਆਪਰੇਸ਼ਨ। ਆ ਸਾਡੇ ਕੋਲ ਪਿੱਛੇ ਅੰਕਲ ਜੀ ਖੜੇ ਆ, ਕੀ ਕਿਆ ਹੁਆ ਥਾ ਆਪਕੋ?
ਮੇਰੀ ਗੁੱਡੀ ਬਿਮਾਰ ਸੀਗੀ ਉਸ ਟਾਈਮ 'ਚ, ਅੱਠ ਨੌ ਸਾਲ ਦੀ ਸੀਗੀ।
ਅੱਛਾ,
ਤੇ ਉਹਦਾ ਹਾਰਟ ਦਾ ਵਾਲ ਸੀਗਾ ਉਹ ਜਿਹੜਾ ਖਰਾਬ ਸੀਗਾ, ਲੀਕ ਸੀਗਾ। ਤੇ ਉਸ ਦੇ ਬਾਅਦ ਸੀ ਐਮ ਸੀ 'ਚ ਮੈਂ ਦਵਾਈ ਗੋਲੀ ਲਈ ਗਿਆ, ਚੱਲੀ ਗਿਆ, ਕੁਛ ਵੀ ਨਹੀਂ। ਮੈਂ ਤਾਂ ਇਹੀ ਸੋਚਿਆ ਰੱਬ ਜਦ ਇਹਨੂੰ ਬਚਾਉਣ ਵਾਲਾ ਵੀ ਤੂੰ ਹੀ ਹੈ, ਮਾਰਨ ਵਾਲਾ ਵੀ ਤੂੰ ਹੀ ਹੈ। ਉਸ ਦੇ ਬਾਅਦ ਮੈਂ ਡਾਕਟਰਾਂ ਨੂੰ ਮਿਲਿਆ ਜੀ। ਉਸ ਗੁੱਡੀ ਦਾ ਪੰਦਰਾਂ 'ਚ ਉਹਦਾ ਆਪਰੇਸ਼ਨ ਹੋ ਗਿਆ। ਡਾਕਟਰਾਂ ਨੇ ਮੇਰੇ ਕੋਲ ਕੋਈ ਪੈਸਾ ਨਹੀਂ ਲਿੱਤਾ, ਨਾ ਕੋਈ ਲੈਣ ਨਾ ਕੋਈ ਦੇਣ, ਪੈਸੇ ਬਗੈਰ ਹੀ ਮੇਰਾ ਉਹਦਾ ਇਲਾਜ ਕਰਤਾ ਸੀਗਾ ਜੀ। ਅੱਛਾ, ਗੁੱਡੀ ਹੋ ਗਈ ਠੀਕ ਹੋ ਗਈ ਸੀਗੀ। ਤਿੰਨ ਸਾਲ ਹੋ ਗਏ ਉਹਦੇ ਆਪਰੇਸ਼ਨ ਕਰਾਏ ਨੂੰ। ਉਸ ਦੇ ਬਾਅਦ ਅਚਾਨਕ ਹੀ ਉਹਦਾ ਵਾਲ ਬਲੌਕ ਹੋ ਗਿਆ ਸੀਗਾ, ਕਿਉਂਕਿ ਪੁਰਾਣਾ ਪੇਸ਼ੈਂਟ ਤਾਂ ਮੈਂ ਕਿਤੇ ਹੋਰ ਥਾਂ ਲੈ ਜਾ ਕੇ ਨਹੀਂ ਸਕਦਾ ਸੀਗਾ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪਾਲਸ਼ ਦਾ ਕੰਮ ਕਰਦਾ ਜੀ, ਬੂਟ ਪਾਲਸ਼ ਦਾ ਕੰਮ ਕਰਦਾ ਹੈਗਾ।
ਬੂਟ ਪਾਲਿਸ਼ ਦਾ ਕੰਮ ਕਰਨ ਵਾਲਾ ਬੰਦਾ ਲੱਖਾਂ ਰੁਪਏ ਦੀ ਗੱਲ ਕਿੱਥੋਂ ਕਰ ਲੂਗਾ? ਹੁਣ ਤੁਹਾਨੂੰ ਮਿਲ ਗਏ ਪੈਸੇ?
ਅੱਛਾ, ਹਾਂਜੀ, ਇਹ
ਕਿੱਥੇ? ਅੱਛਾ, ਮੈਂ ਕਿਹਾ ਕਈ ਵਾਰ ਉਹ- ਤੁਹਾਡੀ ਸੱਚੀ ਚ ਹੈਲਪ ਹੋਈ, ਪੈਸੇ ਮਿਲੇ ਤੁਹਾਨੂੰ? ਸੱਚੀ ਚ ਮਿਲੇ?
ਹਾਂਜੀ, ਕੀ ਗੱਲ ਜੀ?
ਅੱਛਾ ਅੱਛਾ, ਮਿਲੇ ਆ। ਉਹ ਕਈ ਵਾਰ ਹੁੰਦਾ ਨਾ, ਕਈ ਦੇਖਣ ਵਾਲੇ ਸਮਝਦੇ ਕਿ ਨਹੀਂ ਇਦਾਂ ਹੀ।
ਨਹੀਂ ਜਨਾਬ, ਮੈਂ
ਨਹੀਂ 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 ਨਹੀਂ, ਇਹਨਾਂ ਦਾ thank you ਜਿਨ੍ਹਾਂ ਦੇ ਕਰਕੇ ਹੋਈ ਆ। ਮੇਰੇ ਲੋਕ ਬੜੇ ਭਾਜੀ, ਲੋਕੀ ਕਹਿੰਦੇ ਆ ਕਿ ਨਹੀਂ ਤੂੰ ਤੇਰੇ ਕਰਕੇ ਹੋ ਰਿਹਾ ਮੇਰਾ।
ਜਨਾਬ ਹੁਣ ਹੁਣ ਮੇਰੀ ਗੁੱਡੀ ਦਾ ਇੱਕ ਹੱਥ ਮਰ ਗਿਆ ਤੇ ਇੱਕ ਪੈਰ ਵੀ ਮਰ ਗਿਆ।
ਹਾਂਜੀ ਹਾਂਜੀ, ਵਾਹਿਗੁਰੂ।
ਮਤਲਬ ਹਾਲਾਤ, ਮੈਨੂੰ ਅੱਜ ਮਾਣ ਆ, ਦੇਖੋ ਕਿੰਨੀ ਯੂਥ ਆਈ ਹੋਈ ਹੈ ਸੇਵਾ ਕਰਨ। ਜ਼ਰੂਰ ਦਿਖਾਓ ਹੌਲੀ ਕਰਕੇ ਕਿ ਮਤਲਬ ਪੂਰਾ ਮੈਂ ਕਹਿੰਦਾ I feel also feel proud ਕਿ ਘਰੋਂ ਚੱਲੇ ਸੀ ਇਕੱਲੇ, ਜੁੜ ਗਿਆ ਕਾਫਲਾ। ਤੇ ਬਹੁਤ ਮਾਣ ਹੈ ਕਿ ਸਭ ਤੋਂ ਵੱਡਾ ਮਾਣ ਪਤਾ ਕਿਸ ਗੱਲ ਦਾ, ਇਸ ਐਨਜੀਓ 'ਚ ਨਾ ਇੱਕ ਪ੍ਰਧਾਨ ਨਹੀਂ ਰੱਖਿਆ ਕਦੀ ਵੀ ਕਿ ਜੀ ਅਨਮੋਲ ਹੈ, ਉਹਦਾ ਸਾਈਨ ਹੋਊਗੇ, ਉਹ ਆਊਗਾ ਤਾਂ ਮਰੀਜ਼ ਹੋਊਗੇ। ਘਰ ਘਰ ਦੇ ਵਿੱਚ ਅਨਮੋਲ ਪੈਦਾ ਹੋ ਗਏ ਹੁਣ। You yourself is a decision maker. ਤੁਸੀਂ ਡੋਨਰ ਹੋ ਸਾਡੇ। ਮੈਂ ਤਾਂ ਇਹ ਕਹਿੰਦਾ ਕਿ ਇਸ ਐਨਜੀਓ ਦੇ ਵਿੱਚ ਕਿਸੇ ਤੇ ਵਿਸ਼ਵਾਸ ਵੀ ਨਹੀਂ ਕਰਨਾ ਚਾਹੀਦਾ। ਮੇਰੇ ਤੇ ਵੀ ਨਾ ਕਰੋ, ਮੇਰੇ ਕਿਸੇ ਟੀਮ ਮੈਂਬਰ ਤੇ ਵਿਸ਼ਵਾਸ ਨਾ ਕਰੋ। ਵਿਸ਼ਵਾਸ ਕੀ ਕਰਨਾ, ਸਿਰਫ ਆਪਣੀ ਸੇਵਾ ਲੈ ਕੇ ਆਣੀ ਹੈ। ਕਿਉਂਕਿ ਹੁਣ ਨਾ ਟੀਮ ਮੈਂਬਰ ਬਹੁਤ ਜ਼ਿਆਦਾ ਲੈਵਲ ਤੇ ਹੋ ਚੁੱਕੇ ਆ, ਮਤਲਬ ਘਰ ਘਰ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ ਟੀਮ ਟੀਮ ਬਹੁਤ ਹੋ ਚੁੱਕੀ ਆ। ਮੈਨੂੰ ਲੱਗਦਾ ਕਿ ਮੇਰੇ ਡੋਨਰਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਕਿ ਅਨਮੋਲ ਨੇ ਰੀਤ ਸ਼ੁਰੂ ਕੀਤੀ ਸੀ, ਜਿੱਥੇ anmolkwatra ਦਾ ਨਾਮ ਆ ਗਿਆ ਉੱਥੇ ਪੈਸੇ ਨਹੀਂ ਫੜਨੇ। ਜਿੱਥੇ anmolkwatra ਜਾਂ ਵੀ ਡੋਨਟ ਦਾ ਨਾਮ ਆ ਗਿਆ ਉੱਥੇ ਪੈਸਾ ਦੂਰ ਰੱਖਣਾ, ਸਿਰਫ ਮਰੀਜ਼ ਨੂੰ ਮਿਲਣਾ, ਉਹਦੇ ਘਰ ਦੀ ਤਸੱਲੀ ਕਰਨੀ ਹੈ, ਉਹਦਾ ਪੇਸ਼ੈਂਟ ਮਿਲ ਕੇ ਆਉਣਾ, ਫਿਰ ਜਾ ਕੇ ਉਹਦੀ ਤਲੀ ਤੇ ਸੌ ਦਾ ਨੋਟ ਜਾਂ ਪੰਜ ਹਜ਼ਾਰ ਦਾ ਨੋਟ ਜਾਂ ਦਸ ਹਜ਼ਾਰ ਰੁਪਈਆ ਜਾਂ ਲੱਖ ਰੁਪਇਆ ਰੱਖਣਾ। ਸਾਡੇ ਵਿੱਚ ਕੋਈ ਲੈਣ ਦੇਣ ਹੀ ਹੈ ਨਹੀਂ। ਤੁਸੀਂ ਨਾ ਇਹ ਰੀਤ ਸ਼ੁਰੂ ਕਰਨੀ ਹੈ ਅੱਗੇ ਵਾਲੀ। ਆਹ ਦੀਦੀ ਆ ਸਾਡੇ ਕੋਲ, ਇਹਨਾਂ ਦਾ ਪੇਸ਼ੈਂਟ ਸੀਗਾ। ਇਹ ਮਤਲਬ ਇੰਨੇ ਕੁ ਹਾਲਾਤ ਹੈਗੇ ਸੀ ਇਹਨਾਂ ਦੇ ਕਿ ਇਹਨਾਂ ਦੇ ਬੇਟੇ ਜਿਹੜਾ ਹੈਗਾ ਵਾ, ਇਹਨਾਂ ਦੀ ਮਤਲਬ ਆਪਰੇਸ਼ਨ ਹੋਣਾ ਸੀਗਾ, ਇਹਨਾਂ ਦੀ ਤੁਹਾਰੀ ਸਾਸ ਹੈ, ਇਹਨਾਂ ਦੀ ਸੱਸ ਦਾ ਆਪਰੇਸ਼ਨ ਹੋਣਾ ਸੀਗਾ। ਤੇ ਭਾਜੀ ਮਤਲਬ ਇਹ ਜਦੋਂ ਮੇਰੇ ਕੋਲ ਆਏ ਤੇ ਡਾਕਟਰ ਸਾਹਿਬ ਨੇ ਅਠਾਈ ਹਜ਼ਾਰ ਦਾ ਖਰਚਾ ਦੱਸਿਆ। ਡਾਕਟਰ ਸਾਹਿਬ ਨੇ ਵੀ ਪੂਰਾ ਜਾਇਜ਼ ਖਰਚਾ ਲਿੱਤਾ, ਅਠਾਈ ਹਜ਼ਾਰ ਖਰਚਾ ਦੱਸਿਆ ਤੇ ਕਹਿੰਦੇ ਅਨਮੋਲ ਜੇ ਦੋ ਤਿੰਨ ਦਿਨ ਚ ਦਾ ਆਪਰੇਸ਼ਨ ਨਾ ਹੋਇਆ ਨਾ, ਤੈਨੂੰ ਕੈਂਸਰ ਦੀ ਉਹ ਗੱਠ ਬਣ ਜਾਣੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਸਾਡੇ ਕੋਲ ਤਾਂ ਕੁਝ ਹੈ ਹੀ ਨਹੀਂ।
ਹਾਂਜੀ
ਇੱਕ ਮਾਂ ਦਾ ਦਰਦ ਜਿਹੜਾ ਹੁੰਦਾ ਨਾ, ਮਾਂ ਆਪਣੇ ਆਪ ਦੀ ਕਿਡਨੀ ਵੇਚਣ ਚੱਲ ਜਾਂਦੀ ਹੈ ਕਿ ਜਾਂ ਮੇਰੇ ਬੱਚੇ ਨੂੰ ਬਚਾ ਲਓ, ਪਰ ਬੱਚੇ 'ਚ ਕਦੀ ਇੰਨਾ ਜਿਗਰਾ ਨਹੀਂ ਮੈਂ ਦੇਖਿਆ। ਅੱਜ ਮੇਰੇ ਕੋਲ ਇੱਕ, ਮੈਂ ਹੁਣ ਉਹ ਪੇਸ਼ੈਂਟ ਬਾਰੇ ਤੁਹਾਨੂੰ ਬੁਲਾ ਕੇ ਨਹੀਂ ਦੱਸਣਾ, ਆਏ ਸੀ ਨਾ ਭਾਜੀ ਉਹ ਮੁੰਡਾ, ਉਹ ਮੁੰਡਾ ਹੱਸ ਕੇ ਕਹਿੰਦਾ, ਮੈਂ ਕਿਹਾ ਯਾਰ ਬਾਈ ਤੇਰੀ ਮਾਂ ਦਰਦ ਨਾਲ ਤੜਪਦੀ ਪਈ, ਉਹਦਾ ਆਪਰੇਸ਼ਨ ਕਰਾ ਦੇ।
ਹਾਂਜੀ ਹਾਂਜੀ ਬਿਲਕੁਲ।
ਕਹਿੰਦਾ ਬਾਈ ਯਾਰ ਇਹ ਤੇ ਆਪਣਾ ਹੀ ਨਹੀਂ ਹੁੰਦਾ। ਇਹ ਗੱਲ ਸੀ ਉਹਦੀ।
ਹਾਂਜੀ ਹਾਂਜੀ।
ਕਹਿੰਦਾ ਤੇ ਆਪਣਾ ਹੀ ਨਹੀਂ ਪੂਰਾ ਹੁੰਦਾ, ਹੁਣ ਬਾਈ ਸਾਰਾ ਕੁਝ ਦੇਖਣਾ ਪੈਂਦਾ। ਉਹ ਯਾਰ ਮਾਂ ਤੋਂ ਉੱਤੇ ਵੀ ਦੁਨੀਆ ਦੇ ਵਿੱਚ ਕੁਝ ਹੈਗਾ। ਨੌ ਮਹੀਨੇ ਢਿੱਡ 'ਚ ਰੱਖਿਆ ਤੁਹਾਨੂੰ ਇੱਕ ਮਾਂ, ਅੱਜ ਮਾਂ ਖੜੀ ਆਪਣੇ ਬੱਚੇ ਵਾਸਤੇ, ਕੱਲ੍ਹ ਨੂੰ ਉਹੀ ਬੱਚਾ ਵੱਡਾ ਹੋ ਕੇ ਕਹਿ ਰਿਹਾ ਕਿ ਬਾਈ ਸਭ ਕੁਝ ਦੇਖਣਾ ਪੈਂਦਾ। ਜ਼ਰੂਰ ਮੈਂ ਪੂਰਾ ਸਹਿਮਤ ਹਾਂ ਕਿ ਫੈਮਿਲੀ 'ਚ ਵਾਈਫ, ਬੱਚੇ ਸਭ ਕੁਝ ਦੇਖਣਾ ਪੈਂਦਾ, ਪਰ ਕਿਤੇ ਮਾਂ ਪ੍ਰਾਇੋਰਟੀ ਬੇਸਿਸ ਤੇ ਨਹੀਂ ਰੱਖੀ ਜਾ ਸਕਦੀ। ਉਹ ਬੰਦੇ ਦੇ ਹੱਸ ਕੇ ਚਲਾ ਗਿਆ, ਕਹਿੰਦਾ ਚਲੋ ਬਾਈ ਮੈਂ ਦੇਖ ਲੈਂਦਾ ਜੇ ਹੋਊਗਾ। ਮੈਂ ਕਿਹਾ ਫਿਰ ਮਾਂ ਤੇਰੀ ਤੜਪਦੀ ਰਹੂਗੀ? ਕਹਿੰਦਾ ਮੇਰੇ ਕੋਲ ਹੈ ਹੀ ਨਹੀਂ ਭਰਾ, ਮੈਂ ਕੀ ਕਰਾਂ ਆਹ ਮੁੰਡੇ ਦੇ ਹਾਲਾਤ। ਬਾਕੀ ਭਾਜੀ ਤੁਸੀਂ ਜੋ ਦੇਖਿਆ ਇੱਕ ਫੀਡਬੈਕ ਐਜ਼ ਅ ਡੋਨਰ ਕਿ ਤੁਸੀਂ ਮਤਲਬ ਇਨ ਦਾ ਸੈਂਸ ਮੈਂ ਕਹੂੰਗਾ ਕਿ ਦੋ ਢਾਈ ਤਿੰਨ ਲੱਖ ਰੁਪਏ ਦੀ ਸੇਵਾ ਹੋ ਚੁੱਕੀ ਹੈ, ਬੋਲਣੀ ਨਹੀਂ ਸੀ ਆਪਾਂ, ਪਰ ਚਲੋ ਫਿਰ ਵੀ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਹੈ ਕਿ ਹਰ ਵਾਰੀ ਆਣਾ। ਭਾਜੀ ਸਪੈਸ਼ਲ ਜਲੰਧਰੋਂ ਆਉਂਦੇ ਆ, ਚੌਥੀ ਵਾਰੀ ਦਾ ਅੱਜ ਗੇੜਾ ਕਿ ਵੀਰੇ ਮੈਂ ਤੇਰੇ ਕੋਲ ਆਊਂਗਾ, ਜਿੰਨੇ ਉਸ ਦਿਨ ਦੇ ਪੇਸ਼ੈਂਟ ਹੋਏ ਸਾਰੇ ਮੇਰੇ ਲੇਖੇ ਪਾਣੇ ਤੋਂ। ਤੇ ਭਾਜੀ ਨੇ ਵੀਡੀਓ 'ਚ ਨਹੀਂ ਆਉਣਾ ਸੀ, ਪਰ ਮੇਰਾ ਇੱਕ ਫਰਜ਼ ਹੁੰਦਾ ਕਿ ਜ਼ਰੂਰ ਭਾਜੀ ਨੂੰ ਇੱਕ ਐਸੀ ਸ਼ਖਸ ਨੂੰ ਅੱਗੇ ਲੈ ਕੇ ਆਉਣਾ ਕਿ ਅੱਜ ਜਿੰਨੇ ਵੀ ਪੇਸ਼ੈਂਟ ਤੁਸੀਂ ਖੜੇ ਆ ਜਾਂ ਜਿੰਨਿਆਂ ਦੇ ਵੀ ਆਂਸੂਆਂ ਦਾ ਸਹਾਰਾ ਬਣੇ ਆ, ਉਹ ਹੀ ਸ਼ਖਸ ਬਣੇ ਆ। ਤੇ ਭਾਜੀ ਤੁਸੀਂ ਜ਼ਰੂਰ ਦੱਸੋ ਕਿੱਦਾਂ ਦਾ ਲੱਗਿਆ ਜਾਂ ਕੀ ਦੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਜੋ ਮੈਂ ਦੇਖਿਆ ਜੀ, ਮੇਰੇ ਮਨ ਨੂੰ ਤਸੱਲੀ ਹੋਈ ਆ। ਮੈਂ ਕਿਤੇ ਨਹੀਂ ਹੋਈ ਹੈਗੀ ਪਹਿਲਾਂ। ਮੈਂ ਜੋ ਦੇਖਿਆ, ਮੈਨੂੰ ਪਤਾ ਮੈਂ ਕੀ ਦੇਖਿਆ। ਬਸ ਮੈਂ ਤਾਂ ਅੱਖਾਂ ਮੀਟ ਕੇ ਵਿਸ਼ਵਾਸ ਕਰ ਸਕਦਾ ਇਹਨਾਂ ਤੇ ਵੀ ਜੋ ਇਹ ਕਰਦੇ ਆ ਬਿਲਕੁਲ ਸਹੀ ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ। ਅੱਜ ਹੋਰ ਵੀ ਬਹੁਤ ਸਾਰੇ ਮੈਂਬਰ ਆਏ ਆ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਕੰਮ ਜ਼ਰੂਰ ਸ਼ੁਰੂ ਕਰੋ, ਹਰ ਪਿੰਡ ਸ਼ੁਰੂ ਕਰੋ, ਹਰ ਸ਼ਹਿਰ ਸ਼ੁਰੂ ਕਰੋ, ਜੋ ਕਿ ਕਿਸੇ ਦਾ ਸਹਾਰਾ ਬਣ ਸਕੇ।
ਹੋਰ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਮਾੜਾ ਮੋਟਾ ਸੇਵਾ ਕਰਨ ਦੇ ਬਲ ਬਖਸ਼ਿਆ। ਉਹਦਾ ਅਸੀਂ ਵੀ ਕਿੱਦ- ਕਿੱਦਾਂ ਦੀ ਚੀਜ਼ਾਂ ਸਾਨੂੰ ਪਤਾ ਹੀ ਹੈ ਨਾ, ਤੇ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਅਨਮੋਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ।
ਵਾਹ। ਨਹੀਂ ਨਹੀਂ, ਮੇਰਾ ਤਾਂ ਸਰ ਕੋਈ ਰੋਲ ਹੀ ਹੈ ਨਹੀਂ, ਤੁਸੀਂ ਦੇਖੋ।
ਹਾਂ, ਨਹੀਂ, ਪਰ ਜੋ ਜੋ ਵੱਡਾ ਤੁਸੀਂ ਰੋਲ ਨਿਭਾ ਰਹੇ ਆ, ਇਹ ਵੀ ਬਹੁਤ ਵੱਡੀ ਹੈਗੀ ਗੱਲਬਾਤ। ਜਿਹੜਾ ਇਹ ਤੁਸੀਂ ਨਿਭਾਉਣਾ, ਹਰ ਹਰ ਰੋਜ਼ ਟਾਈਮ ਕੱਢਣਾ, ਹਰ ਰੋਜ਼ ਤੁਸੀਂ ਇੱਥੇ ਆਉਣਾ, ਤਿੰਨ ਸੌ ਪੈਂਹਠ ਦਿਨ ਤੁਸੀਂ ਇੱਥੇ ਆਉਣੇ ਆ।
ਵਾਹ।
ਇਹ ਕੋਈ ਆਮ ਬ- ਬੱਸ ਦੀ ਗੱਲ ਨਹੀਂ ਹੈਗੀ ਕਿਸੇ ਦੇ ਵੀ, ਕੋਈ ਵੀ ਬੰਦੇ ਕੋਲ ਕਿਸੇ ਕੋਲ ਟਾਈਮ ਨਹੀਂ ਹੈਗਾ। ਈਵਨ ਹੁਣ ਸਾਡੇ ਕੋਲ ਵੀ, ਅਸੀਂ ਵੀ ਦੋ ਤਿੰਨ ਵਾਰੀ ਆਏ, ਬਸ ਚਲ ਜਾਣਾ ਮੁੜ ਫਿਰ ਦੇਖੋ ਜੋ ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਫਿਰ ਕਿਤੇ ਆਵਾਂਗੇ। ਪਰ ਜੋ ਤੁਸੀਂ ਕਰ ਰਹੇ ਆ ਇਹ ਬਹੁਤ ਵੱਡਾ, ਹਰ ਇੱਕ ਨੂੰ ਸੋਚਣਾ ਚਾਹੀਦਾ। ਮੈਂ ਤਾਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਹਰ ਇੱਕ ਨੂੰ ਸੋਚਣਾ ਚਾਹੀਦਾ।
ਨੜਿੰਨਵੇਂ ਪਰਸੈਂਟ ਤਾਂ ਨਹੀਂ, ਮੈਂ ਕਹੂੰਗਾ ਦੋ ਸੌ ਪਰਸੈਂਟ ਭਾਜੀ ਸਿੱਖੀ ਤੋਂ ਇਨਸਪਾਇਰ ਹੋ ਕੇ, ਗੁਰਬਾਣੀ ਤੋਂ ਮੈਂ ਜੋ ਸਿੱਖਿਆ ਜੋ ਸਿੱਖਿਆ ਦਸਵੰਧ ਜੇ ਭਾਜੀ ਸਾਡੇ ਗੁਰੂ ਸਾਹਿਬ ਨੇ ਅਨਾਉਂਸ ਨਾ ਕੀਤਾ ਹੁੰਦਾ ਨਾ, ਅੱਜ ਇਹ ਪੰਜਾਬ ਜ਼ੀਰੋ ਸੀ। ਜੇ ਦਸਵੰਧ ਵਾਲੀ ਛੋਟੇ ਛੋਟੇ ਬੱਚਿਆਂ ਨੂੰ ਦਸਵੰਧ ਬਾਰੇ ਨਾ ਪਤਾ ਹੁੰਦਾ ਕਿ ਦਸਵੰਧ ਕੀ ਚੀਜ਼ ਆ, ਖਤਮ ਸੀ। ਮਤਲਬ ਇਹ ਗੁਰੂ ਸਾਹਿਬ ਦਾ ਕੱਢਿਆ ਹੋਇਆ ਦਸਵੰਧ ਜਿਹੜਾ ਸਿੱਖਿਆ ਸਾਰਿਆਂ ਨੇ, ਤੇ ਅੱਗੇ ਅੱਜ ਪੇਸ਼ੈਂਟਾਂ ਦੇ ਜਿਹੜੇ ਦੁੱਖ ਹੋ ਰਹੇ ਆ, ਉਹ ਬਹੁਤ ਮੈਨੂੰ ਮਤਲਬ ਲੱਗਦਾ ਕਿ ਯਾਰ ਮਾਣ ਵਾਲੀ ਗੱਲ ਹੈ as a Punjabi, as a India 'ਚ ਰਹਿ ਕੇ, ਮਤਲਬ ਬਹੁਤ ਖੁਸ਼ੀ ਦੀ ਗੱਲ ਹੈ। ਬਾਕੀ ਸਾਡੇ ਕੋਲ ਇੱਕ ਪੇਸ਼ੈਂਟ ਆ ਜਾ ਭਾਈ। ਇਹ ਬੰਦੇ ਦੇ ਨਾ ਹਾਲਾਤ ਤੁਸੀਂ, ਮੈਂ ਕਹਿੰਦਾ ਬੋਲਣ ਦੀ ਮੈਨੂੰ ਕੁਝ ਲੋੜ ਨਹੀਂ, ਉੱਪਰੋਂ ਥੱਲੇ ਤੱਕ ਵੈਸੇ ਹੀ ਦੇਖ ਲਓ। ਠੰਡ ਦੇ ਟਾਈਮ ਦੇ ਵਿੱਚ ਤੂਨੇ ਬੂਟ ਤੋਂ ਨਹੀਂ ਡਾਲੇ? ਇਹ ਇਹ ਪੈਰ ਦੇਖ ਕੇ ਪਤਾ ਲੱਗਦਾ ਕਿ ਇਹਨੇ ਕਦੀ ਬੂਟ ਨਹੀਂ ਪਾਏ। क्या हुआ था तेरे साथ? कौन था तेरा एडमिट?
मेरा लड़का था छोटा वाला।
कब से तू आ रहा मेरे पास?
लगभग सत्रह अठारह दिन हो गए।
ਅਠਾਰਾਂ ਦਿਨ ਹੋ ਗਏ ਭਾਜੀ ਇਹ ਬੰਦਾ ਆ ਰਿਹਾ। ਅਠਾਰਾਂ ਦਿਨ ਪਹਿਲਾਂ ਜਦੋਂ ਆਇਆ ਸੀਗਾ ਤੇ ਡਾਕਟਰ ਕਹਿੰਦੇ ਜੇ ਇਹਨੂੰ ਇੱਥੋਂ ਛੁੱਟੀ ਦੇਤੀ ਤਾਂ ਇਹਨੇ ਮਰ ਜਾਣਾ, ਛੁੱਟੀ ਕਰਦਾ। ਔਰ ਖਰਚਾ ਸੀਗਾ ਲੱਖ ਡੇਢ ਲੱਖ। ਅਸੀਂ ਇਹਨੂੰ ਕਿਹਾ ਬਾਈ ਤੇਰੇ ਕੋਲ ਕੌਣ ਹੈ? ਇਹਦੇ ਕੋਲ ਕੀ ਪੁੱਛਦੇ ਯਾਰ, ਉਹਦੇ ਹਾਲਾਤ ਦੇਖ ਕੇ। ਲੇਬਰ ਬੰਦਾ ਜਿਹੜਾ ਤਿੰਨ ਸੌ ਚਾਰ ਸੌ ਦਿਹਾੜੀ ਕਮਾਉਂਦਾ, ਉਹਦਾ ਮੈਂ ਕੀ ਕੇਸ ਰੀਡ ਕਰਾਂ? ਉਸ ਦਿਨ ਹੀ ਕਹਿੰਦਾ ਕਹਿੰਦਾ ਬਾਊ ਜੀ ਫਿਰ ਛੁੱਟੀ ਕਰ लेते हैं, फिर क्या करेंगे? ਮੈਂ ਕਿਹਾ ਬਾਈ ਬੱਚਾ ਮਰ ਜਾਏਗਾ। ਕਹਿੰਦਾ ਬਾਈ ਉਹ ਪੈਸਾ ਹੀ ਨਹੀਂ ਹੈ, क्या ਕਰੇ। ਅੱਜ ਉਹਨੂੰ ਅਠਾਰਾਂ ਦਿਨ ਹੋ ਗਏ ਤੇ ਲੱਖ ਰੁਪਏ ਦੇ ਨੇੜੇ ਤੇੜੇ ਹੈਲਪ ਹੋ ਚੁੱਕੀ। ਬੱਚਾ ਠੀਕ ਹੋ ਗਿਆ ਪੂਰਾ?
हाँ जी, बिल्कुल।
ਲੈ ਦੱਸ, ਜੇ ਕਾਗਜ਼ਾਂ ਕਰਕੇ ਕਿਸੇ ਦਾ ਬੱਚਾ ਬਚਦਾ, ਇਸ ਤੋਂ ਉੱਤੇ ਕੋਈ ਦੁਆਵਾਂ ਤਾਂ ਨਹੀਂ ਹੈਗੀਆਂ ਹੋਰ, ਇਸ ਤੋਂ ਉੱਤੇ ਤਾਂ ਰੱਬ ਹੀ ਬੈਠਾ। ਆਹ ਪੈਸੇ ਦੀ ਖੇਡ ਹੈ। ਬਾਕੀ ਸਾਡੇ ਕੋਲ ਅੱਜ ਬਹੁਤ ਵੀਰੇ ਆਏ ਹੋਏ ਆ, ਆਪਾਂ ਸਾਰਿਆਂ ਕੋਲ ਪੰਜ ਪੰਜ ਦਸ ਦਸ ਸੈਕਿੰਡ ਲਵਾਂਗੇ। ਭਾਜੀ ਆਏ ਹੋਏ ਸਪੈਸ਼ਲ, ਮਤਲਬ ਮਤਲਬ ਯੂਥ ਜਿੰਨੀ ਵੀ ਖੜੀ ਹੈ, ਜਿੰਨਾ ਜਿੰਨਾ ਮੂਹਰੇ ਕੈਮਰਾ ਆਊਗਾ ਨਾ, ਇੱਕ ਇੱਕ ਮੈਸੇਜ ਜ਼ਰੂਰ ਦੇਣਾ ਸਾਰਿਆਂ ਨੇ, ਠੀਕ ਹੈ?
ਆਜੋ ਆਜੋ ਆਜੋ।
ਤੇ ਆਪਾਂ ਭਾਜੀ ਤੋਂ ਸ਼ੁਰੂ ਕਰਾਂਗੇ। ਜ਼ਰੂਰ ਭਾਜੀ, ਤੁਸੀਂ ਦੱਸੋ ਭਾਜੀ, ਤੁਸੀਂ ਦੱਸੋ ਜੋ ਚਾਹੁੰਦੇ ਹੋ।
ਭਾਜੀ ਸਾਡੀ ਯੂਥ ਫਤਿਹਗੜ੍ਹ ਸਾਹਿਬ ਤੋਂ ਅੱਜ ਆਈ ਹੈ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਬਸੀ ਪਠਾਣਾ ਤੋਂ ਭਾਜੀ ਕੋਲ ਸਪੈਸ਼ਲ ਚੱਲ ਕੇ। ਭਾਜੀ ਸਾਡੀ ਯੂਥ ਨੇ ਇੱਕ ਮਹੀਨੇ 'ਚ ਇੰਨੀ ਕੁ ਮਿਹਨਤ ਕਰੀ ਕਿ ਲੋਕਾਂ ਦੀ ਆਈਡੀਆ ਬਣਾ ਬਣਾ ਕੇ ਆਪ ਵੀਡੀਓ ਸ਼ੇਅਰ ਕੀਤੀਆਂ ਇੱਕ ਵੀਰ ਕਰ ਵੀਰ ਲਈ ਕਿ ਵੀਰ ਨਾਲ ਦੁਨੀਆ ਜੁੜ ਜਾਵੇ।
ਨਹੀਂ, ਪਾਪਾ
ਅਸੀਂ ਕਹਿੰਦੇ ਭਾਈ ਦਾ ਵੱਧ ਤੋਂ ਵੱਧ ਸਾਥ ਦਿਓ ਭਾਜੀ।
ਉੱਪਰ ਭੇਜ ਦਿੱਤਾ ਹੈ ਵਾਰਡ 'ਚ।
ਅਸੀਂ ਭਾਈ ਨਾਲ ਸਾਡੀ ਯੂਥ ਹਰੇਕ ਤਰੀਕੇ ਨਾਲ ਜੁੜੀ ਹੈ, ਕਿਸੇ ਲਈ ਰਾਸ਼ਨ ਲਈ, ਕਿਸੇ ਲਈ ਬਲੱਡ
ਬਿਲਕੁਲ,
ਜਿਹੜੀ ਜੋ ਸਾਡੇ ਕੋਲ ਸੇਵਾ ਹੋ ਸਕੀ,
ਲਈ, ਜੋ ਸਾਡੇ ਕੋਲ ਸਰਦਾ ਉਹ ਭਾਜੀ ਬਾਈ ਨਾਲ ਜਾਣ ਲਈ ਜਾਨ ਲਾ ਕੇ ਖੜੇ ਵੀਰ ਨਾਲ।
ਹਰ ਟਾਈਮ ਲਈ ਤਿਆਰ ਆ, ਜਦੋਂ ਵੀ ਕਹਿਣਗੇ।
ਫਿਰ ਜਦੋਂ ਵੀਰ ਕਹਿ ਦੇਵੇ ਇੱਕ ਵਾਰੀ ਅਸੀਂ ਜਾਨ ਲਈ ਦੇਣ ਲਈ ਹਾਜ਼ਰ ਹਾਂ ਵੀਰ ਲਈ।
ਮਾਣ ਆ ਵਾਹਿਗੁਰੂ। ਜਾਨ ਤਾਂ ਨਹੀਂ, ਮੈਨੂੰ ਸਾਥ ਚਾਹੀਦਾ। ਮੈਨੂੰ ਕਈ ਵੀਰ ਸੱਚ ਤੁਸੀਂ ਯਾਦ ਕਰਾਤਾ, ਮੈਨੂੰ ਇਹ ਵੀ ਵੀਰ ਕਹਿੰਦੇ ਕਿ ਯਾਰ ਸਾਡੀ ਉਮਰ ਤੇਰੇ ਲੇਖੇ ਲੱਗ ਜਾਵੇ। ਇੱਕ ਗੱਲ ਦੱਸੋ, ਤੁਸੀਂ ਜਿੰਨੇ ਖੜੇ ਹੋ, ਠੀਕ ਆ, ਤੁਸੀਂ ਸਾਰੇ ਇਹ ਗੱਲ ਕਹਿੰਦੇ ਹੋ ਕਿ ਯਾਰ ਬਾਈ ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਮੈਂ ਹੋ ਗਿਆ ਪੰਜ ਸੌ ਸਾਲ ਦਾ ਜਾਂ ਹਜ਼ਾਰ ਸਾਲ ਦਾ ਹੋ ਗਿਆ, ਰੱਬ ਨੇ ਸੁਣ ਲਈ ਕਿ ਚਲੋ ਲਾਤੀ ਤੁਹਾਡੀ ਉਮਰ ਮੈਨੂੰ। ਮੈਂ ਇੱਥੇ ਹਜ਼ਾਰ ਸਾਲ ਦਾ ਖੜਾ ਵਾਂ, ਮੈਨੂੰ ਤੁਸੀਂ ਦੱਸੋ ਮੈਨੂੰ ਕੋਈ ਫਾਇਦਾ ਹੈਗਾ ਇੱਥੇ ਖੜਨ ਦਾ? ਮੈਂ ਹਜ਼ਾਰ ਸਾਲ ਦਾ ਹੋ ਗਿਆ ਪਰ ਤੁਸੀਂ ਮੇਰੇ ਨਾਲ ਨਹੀਂ ਖੜੇ।
ਭਾਈ ਜਾਨ
ਮੈਨੂੰ ਉਮਰ ਨਹੀਂ ਚਾਹੀਦੀ, ਮੇਰੇ ਭਾਵੇਂ ਪੰਜਾਹ ਲਿਖੇ ਹੋਣ ਸਾਲ ਜਾਂ ਸੌ ਲਿਖੇ ਹੋਣ, ਮੈਨੂੰ ਤਾਂ ਸਾਥ ਚਾਹੀਦਾ ਜਦੋਂ ਤੱਕ ਉਮਰ ਲਿਖੀ ਹੈ।
ਭਾਈ ਆਹ ਸਾਥ ਹੈ ਭਰਾ ਤੇਰੇ ਨਾਲ, ਇੱਕ ਫੋਨ ਮਾਰਦੀ ਜਾਨ ਹਾਜ਼ਰ ਸਾਡੀ ਯੂਥ ਬੱਸੀ ਪਠਾਣਾ ਜੀ ਤੇਰੇ ਨਾਲ ਭਰਾ।
ਬਸ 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 ਬਸ, ਮੈਂ ਕਹਿੰਦਾ ਇਸ ਤੋਂ ਉੱਤੇ ਮੈਂ ਹੋਰ ਕੀ ਮੰਗਾ। ਪੂਰਾ ਇਹ ਉਹ ਯੂਥ ਨਹੀਂ ਹੈਗੀ ਕਿ ਜਿਹੜੀ ਇੱਕ ਇਕੱਠ ਪਏ ਤੇ ਕਿ ਫੋਟੋਆਂ ਖਿਚਾਉਣ ਆ ਗਈ ਕਿ ਬਾਈ ਕੋ, ਇਹ ਉਹ ਉਹ ਹੈ ਕਿ ਜਿੱਥੇ ਚਾਰ ਵੀ ਖੜੇ ਹੋਣ ਤੇ ਤੁਹਾਡੇ ਚਾਰ ਹਜ਼ਾਰ ਖੜੇ ਹੋਣ, ਉਹ ਬਰਾਬਰ ਹੈ।
ਆਹ ਸਭ ਤੋਂ ਛੋਟੀ ਉਮਰ ਆ ਬਾਈ ਬੱਚਾ ਜਿਹੜਾ ਸਾਡੇ ਉੱਥੇ ਸਭ ਤੋਂ ਪਹਿਲਾਂ ਸੇਵਾ ਕਰਨ ਆਇਆ ਸੀ ਪਰਸੋਂ, ਜਦੋਂ ਯੂਥ ਦੀ ਸੇਵਾ ਹੋਈ ਕਿਸੇ ਬੱਚੇ ਦੀ ਅਠਾਰਾਂ ਹਜ਼ਾਰ ਰੁਪਏ ਦੀ ਬੱਸੀ ਪਠਾਣਾ ਜੀ ਭਾਜੀ, ਆਪਣੀ ਪਾਕਟ ਮਨੀ ਚੋਂ ਬਾਈ ਸੌ ਰੁਪਏ ਦੇ ਕੇ ਗਿਆ ਸੀ ਵੀਰ।
ਕਿਆ ਬਾਤ ਹੈ ਭਾਜੀ, ਤੁਸੀਂ ਕਿਉਂ ਜੁੜੇ ਹੋਏ ਹੋ ਇਸ ਚੀਜ਼ਾਂ 'ਚ?
ਬਹੁਤ ਵਧੀਆ ਲੱਗਦੀ ਸੇਵਾ ਕਰਕੇ ਤੁਹਾਡੇ ਕਰਕੇ ਸਾਰੇ ਜੀ, ਬਹੁਤ ਵਧੀਆ।
ਇਹ ਪਹਿਲਾਂ ਫੇਸਬੁੱਕ ਤੇ ਮਤਲਬ ਕਦੋਂ ਤੋਂ ਸੁਣਨਾ ਸ਼ੁਰੂ?
ਮੈਂ ਦੇਖੀ ਆ ਭਾਈ ਨਾਲ ਦੇਖੀ ਸੀਗੀ, ਬਹੁਤ ਮੈਨੂੰ ਲੱਗਿਆ, ਮੈਂ ਭਾਈ ਮੈਨੂੰ ਸ਼ੇਅਰ ਕਰੋ, ਮੈਂ ਅੱਗੇ ਅੱਗੇ ਸ਼ੇਅਰ ਕੀਤੀ, ਮੈਂ ਦੇਖਿਆ ਬਹੁਤ ਵਧੀਆ ਲੱਗੀ ਸੇਵਾ ਤੇ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਸੇਵਾ ਭਾਵਨਾ ਦਾ ਕੋਈ ਸੋਚਿਆ ਕਦੀ?
ਸੋਚਿਆ ਤਾਂ ਜੀ ਤੁਹਾਡੇ ਨਾਲ ਸੇਵਾ ਲੱਗ ਗਈ, ਹੁਣ ਡੇਲੀ ਕਰਦੇ ਹਾਂ ਤੁਹਾਡੇ ਸੇਵਾ ਹੀ ਸੇਵਾ ਜੀ, ਦੇਖ ਦੇਖ
ਦੇਖ ਦੇਖ ਕੇ ਭਾਈ ਤੁਹਾਨੂੰ ਦੇਖ ਦੇਖ ਕੇ
ਕਿਆ ਬਾਤ ਹੈ,
ਕੇ ਹੁੰਦਾ ਬਹੁਤ ਹੈ ਭਾਈ।
ਸਿੱਖਣ ਨੂੰ ਮਿਲਣਾ ਕੁਝ।
ਫੇਸਬੁੱਕ ਤੇ ਰਹਿ ਕੀ ਗਿਆ ਸੀ ਭਾਜੀ ਇਸ ਤੋਂ ਇਲਾਵਾ?
ਬਹੁਤ ਦੇਖਿਆ ਜਾਂਦੇ ਸੇਵਾ, ਬਹੁਤ ਵਧੀਆ ਲੱਗਦੀ ਸੇਵਾ, ਬਹੁਤ ਵਧੀਆ ਭਾਈ ਤੁਹਾਡੇ ਕਰਕੇ
ਕਿਆ ਬਾਤ, ਵਾਹਿਗੁਰੂ। ਸਾਡੇ ਕੋਲ ਭਾਈ ਦੇ ਫਰੈਂਡ ਵੀ ਆਏ ਹੋਏ। ਭਾਜੀ ਤੁਸੀਂ ਦੱਸੋ ਕੀ ਦੇਖਿਆ ਅੱਜ ਅੱਠ ਵਜੇ ਫਿਰ?
ਜੋ ਅੱਗੇ ਵੀ ਦੇਖਿਆ ਸੀ, ਅੱਜ ਦੇਖਿਆ ਜੀ, ਵਧੀਆ ਲੱਗਿਆ ਸਾਰਾ ਕੁਝ ਦੇਖ ਕੇ।
ਬਹੁਤ ਵਧੀਆ ਲੱਗਿਆ।
ਵਧੀਆ ਮਰੀਜ਼ ਟਰੀਟ ਕੀਤਾ ਤੁਸੀਂ,
ਵਾਹਿਗੁਰੂ ਵਾਹਿਗੁਰੂ, ਸ਼ੁਕਰ ਸ਼ੁਕਰ ਸ਼ੁਕਰ।
ਜਿਨ੍ਹਾਂ ਦੀ ਹੈਲਪ ਹੋਣੀ ਚਾਹੀਦੀ ਸਾਰਿਆਂ ਦੀ ਕੀਤੀ ਹੈ।
ਜ਼ਰੂਰ ਜ਼ਰੂਰ ਭਾਜੀ, ਦਿਓ ਮੈਸੇਜ, ਹੋਰ ਕਿੰਨੇ ਦੇਣਾ ਸੀ? ਆ ਜਾਓ ਭਾਜੀ ਤੁਸੀਂ। ਸਾਡੇ ਐਕਚੁਅਲੀ ਫੀਡਬੈਕ ਦਾ ਚੱਕਰ ਤਾਂ ਹੁੰਦਾ ਕਿ ਖੁੱਲੇ ਆਮ ਸਾਰਾ ਕੁਝ ਦੱਸ ਦਿੱਤਾ ਜਾਵੇ ਕਿ ਭਾਈ
ਅੰਮ੍ਰਿਤਸਰ ਤੋਂ ਆਏ ਨਾ ਭਾਈ।
ਭਾਈ ਅੰਮ੍ਰਿਤਸਰ ਤੋਂ ਆਏ ਸਪੈਸ਼ਲ।
ਸਤਿ ਸ਼੍ਰੀ ਅਕਾਲ ਜੀ, ਅੰਮ੍ਰਿਤਸਰ ਤੋਂ ਆਇਆ ਜੀ। ਅਹ
ਆ ਜਾਓ ਸਾਹਿਬ ਜੀ, ਆ ਜਾਓ ਭਾਜੀ, ਤੁਸੀਂ ਆ ਜਾਓ ਉੱਪਰ ਦੀ ਆ ਜਾਓ।
ਬਹੁਤ ਖੁਸ਼ੀ ਹੋਈ ਇੱਥੇ ਆ ਕੇ ਜੀ। ਅਨਮੋਲ ਵੀਰ ਵਰਗਾ ਹਰ ਹਸਪੀਟਲ ਦੇ ਬਾਹਰ ਇੱਕ ਬੰਦਾ ਹੋਣਾ ਚਾਹੀਦਾ, ਹਰ ਹਸਪੀਟਲ ਦੇ ਬਾਹਰ ਸਾਰਿਆਂ ਦੀ ਹੈਲਪ ਹੋ ਸਕੇ, ਕੋਈ ਵੀ ਨਾ ਰਵੇ ਪੈਸਿਆਂ ਤੋਂ, ਕਿਸੇ ਚੀਜ਼ ਤੋਂ ਕੋਈ ਬੰਦਾ ਨਾ ਰਹਿ ਜਾਵੇ।
ਉਹ ਸਾਹਮਣੇ ਜਾਓ ਨੀਚੇ ਰਵੀ ਦਾ।
ਰਹਿ ਤਾਂ ਭਾਜੀ ਮਤਲਬ ਹੁਣ ਟੱਚਵੁੱਡ ਜਦੋਂ ਅਸੀਂ ਸ਼ੁਰੂ ਹੋਏ ਸੀ ਨਾਰਾਜ਼ ਉਦੋਂ ਵੀ ਬੜੇ ਕੀਤੇ ਆ, ਨਾਰਾਜ਼ ਅੱਜ ਵੀ ਬੜੇ ਹੋ ਰਹੇ ਆ।
ਅਨਮੋਲ ਭਾਜੀ,
ਮੈਂ ਇਹ ਨਹੀਂ ਕਹੂੰਗਾ ਕਿ ਮੈਂ ਕੋਸ਼ਿਸ਼ ਕਰੂੰਗਾ ਸ਼ਾਇਦ ਕੋਈ ਨਾਰਾਜ਼ ਨਾ ਕਰਾਂ। ਮੈਂ ਅੱਜ ਵੀ ਆਪਣੀ ਜ਼ੁਬਾਨੋਂ ਕਹਿੰਦਾ, ਮੇਰੇ ਤੋਂ ਅੱਜ ਤੋਂ ਜਦੋਂ ਮੇਰਾ ਐਂਡਲਾ ਦਿਨ ਦੁਨੀਆ 'ਚ ਆਉਣਾ ਨਾ, ਉਦੋਂ ਵੀ ਭਾਜੀ ਕਈ ਨਾਰਾਜ਼ ਰਹਿਣੇ। ਖੁਸ਼ ਤਾਂ ਅਸੀਂ ਕਰ ਹੀ ਨਹੀਂ ਸਕਦੇ।
ਆਉਂਦੇ ਰਹਿੰਦੇ ਆ।
ਹਜੇ ਵੀ ਕਈ ਲੋਕ ਕਹਿੰਦੇ ਯਾਰ ਵੀਰੇ ਫੋਨ ਨਹੀਂ ਮਿਲਦਾ, ਆਹ ਪੇਸ਼ੈਂਟ ਰਹਿ ਗਿਆ, ਉਹ ਪੇਸ਼ੈਂਟ ਰਹਿ ਗਿਆ। ਕੋਈ ਦੁਨੀਆ 'ਚ ਐਸਾ ਸ਼ਖਸ ਮੈਨੂੰ ਦਿਖਾਓ ਜਿਹਦੀ ਸਾਰੀ ਦੁਨੀਆ ਫੈਨ ਹੈ।
ਸਰ, ਗੌਰਮੈਂਟ ਦਾ ਕੰਮ ਆ ਇਹ, ਇਹ ਗੌਰਮੈਂਟ ਦਾ ਕੰਮ ਆ ਕਿ ਸਾਡੀ ਹੈਲਥ ਸਿਸਟਮ ਸਹੀ ਕਰਨਾ, ਪਰ ਜਦ ਕਿ ਅਸੀਂ ਅਸੀਂ ਉਹੋ ਜਿਹੇ ਲੋਕ, ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰਨ ਦੇ, ਗੌਰਮੈਂਟ ਦਾ ਕੰਮ ਆ ਸਾਰ ਕਿਸੇ ਨੂੰ ਇਲਾਜ ਮਿਲੇ, ਕੋਈ ਪੈਸਿਆਂ ਤੋਂ ਰਹਿ ਨਾ ਜਾਵੇ।
ਹਾਂ, ਸਭ ਤੋਂ ਵੱਡੀ ਗੱਲ। ਬਿਲਕੁਲ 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 ਸਰ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਭਾਜੀ, ਕਿਉਂਕਿ ਇਹ ਵੱਡੀ ਪੱਧਰ ਤੇ ਚਾਹੀਦਾ।
ਫੋਰਨ ਕੰਟਰੀ ਸਾਡੇ ਕੋਲ ਟੈਕਸ ਲੈ ਸਭ ਕੁਝ ਕਰ ਰਹੇ ਆ ਤੇ ਸਾਨੂੰ ਇਲਾਜ ਕਿਉਂ ਨਹੀਂ ਮਿਲਦਾ ਪਿਆ?
ਬਿਲਕੁਲ, ਕਿੰਨਾ ਵੱਡਾ ਪੁਆਇੰਟ ਹੈ ਭਾਜੀ।
ਕਿਉਂ ਨਹੀਂ ਮਿਲਦਾ ਪਿਆ ਇਲਾਜ?
ਭਾਜੀ ਚੰਗੇ ਕੰਮ ਲਈ ਤੋਰਾਂਗੇ ਤਾਂ ਸੌ ਚੋਂ ਨੜਿਨਵੇਂ ਨੇ ਮਾੜਾ ਕਹਿਣਾ ਆਪਾਂ ਨੂੰ, ਇੱਕ ਨੇ ਚੰਗਾ ਕਹਿਣਾ ਵੀਰੇ, ਪਰ ਅਸੀਂ ਆਪਾਂ ਰਾਹ ਤੁਰੀ ਜਾਣਾ ਵੀਰੇ।
ਹਾਂ, ਔਰ ਮਾ ਮੈਂ ਕਹਿੰਦਾ ਮਾੜੇ ਵਾਲਾ ਤਾਂ ਗੱਲ ਏਦਾਂ ਹੈ ਕਿ ਮਤਲਬ ਭਾਜੀ ਸਿੱਧੀ ਜੀ ਗੱਲ ਹੈ, ਜੇ ਇਹ ਕੰਮ 'ਚ ਕੋਈ ਵੀ ਕਮੀ ਪੇਸ਼ੀ ਹੈ, ਫੇਸਬੁੱਕ ਸਾਰਿਆਂ ਦੀ ਸਾਂਝੀ ਹੈ, ਫੇਸਬੁੱਕ ਸਾਰਿਆਂ ਦੀ ਸਾਂਝੀ ਹੈ, ਤਰੀਕਾ ਦੱਸਤਾ ਕਿ ਯਾਰ ਆਹ ਡੋਨਰ ਆ, ਹੈਲਪਰ ਹੈ, ਫਿਰ ਸ਼ੁਰੂ ਕਰੋ।
ਨੜਿਨਵੇਂ ਨੇ ਆਪਾਂ ਨੂੰ ਮਾੜਾ ਕਹਿਣਾ ਭਰਾ। ਹਾਂ ਤਾਂ ਦੱਸੋ ਭਾਜੀ, ਤਾਂ ਦੱਸੋ।
ਕਈ ਕਹਿੰਦੇ ਯਾਰ ਵੀਰੇ ਸਾਡਾ ਕੰਮ ਥੋੜੀ ਐਨ ਜੀ ਓ ਦਾ ਕੰਮ ਤਾਂ ਮੇਰਾ ਵੀ ਹੈ ਨਹੀਂ, ਮੈਂ ਵੀ ਇੱਕ ਬਿਜ਼ਨਸ ਫੈਮਿਲੀ ਤੋਂ ਆ, ਟੀ-ਸ਼ਰਟਾਂ ਫੈਕਟਰੀ ਮੇਰੀ ਬਣਦੀਆਂ, ਪਜਾਮੇ ਬਣਦੇ, ਮੈਂ ਵੀ ਫਿਰ ਉਹੀ ਬਣਾਵਾਂ ਜਾ ਕੇ, ਕੰਮ ਤਾਂ ਮੇਰਾ ਵੀ ਨਹੀਂ ਹੈ, ਪਰ ਇੱਕ ਦਰਦ ਹੈ, ਤੁਸੀਂ ਵੀ ਦਰਦ ਲਈ ਖੜੇ ਹੋ, ਮੈਂ ਵੀ ਦਰਦ ਲਈ ਖੜਾ।
ਬਿਲਕੁਲ ਬਿਲਕੁਲ।
ਜੇ ਫਿਰ ਵੀ ਕਿਸੇ ਨੂੰ ਹੁਣ ਇਹੀ ਦਿੱਕਤ ਹੈ ਯਾਰ ਕਿ ਇੱਦਾਂ ਨਹੀਂ ਹੋਇਆ, ਉੱਦਾਂ ਨਹੀਂ ਹੋਇਆ, ਖੁਸ਼ ਤਾਂ ਲੋਕੀ ਰੱਬ ਤੋਂ ਵੀ ਨਹੀਂ ਸੀਗੇ, ਰੱਬ ਨੂੰ ਵੀ ਪੱਥਰ ਮਾਰੇ ਆ, ਅਸੀਂ ਤਾਂ ਫਿਰ ਇੱਕ ਪਾਪੀ ਆ।
ਹੂੰ ਹੂੰ।
ਬਾਕੀ ਭਾਜੀ ਆਏ ਹੋਏ ਆ ਸਪੈਸ਼ਲ, ਮੋਟਰਸਾਈਕਲ ਤੋਂ ਤਾਂ ਗਲਤ ਹੈ, ਮੋਟਰਸਾਈਕਲ ਤੇ ਨਹੀਂ ਦੂਰ ਆਉਣਾ ਚਾਹੀਦਾ ਭਾਜੀ, ਗਲਤ ਗੱਲ ਹੈ ਜੇ ਪਿਆਰ ਕਰਦੇ ਹੋ,
ਨਵਾਂ ਸ਼ਹਿਰ,
ਅਸੀਂ ਮੋਟਰਸਾਈਕਲ ਤੇ ਆਏ ਅੱਸੀ ਕਿਲੋਮੀਟਰ ਭਰਾ, ਕੋਈ ਚੱਕਰ ਨਹੀਂ,
ਇਹ ਗਲਤ ਗੱਲ ਹੈ। ਇਹ
ਨਵਾਂ ਸ਼ਹਿਰ ਤੋਂ ਵੀ ਅੱਗੇ ਮਜਾਰੀ ਪੈਂਦਾ, ਮਜਾਰੀ।
ਭਰਾ ਦੁਆਵਾਂ ਲੈਣ ਆਏ ਆ।
ਇਹ ਵਾਲਾ ਪਿਆਰ ਹੋਰ ਲੈਵਲ ਵਾਲਾ ਪਿਆਰ। ਹਾਂਜੀ ਹਾਂਜੀ ਹਾਂਜੀ,
ਭਾਜੀ ਉਹਨਾਂ ਦੀ ਸੇਵਾ ਦੇਖ ਕੇ ਬਹੁਤ ਵਧੀਆ ਲੱਗਿਆ ਤੇ ਇਹ ਹਰੇਕ ਨੂੰ ਮੈਸੇਜ ਕਹਿੰਦੇ ਆ ਵੀ ਅਨਮੋਲ ਹਰ ਜਗ੍ਹਾ ਤਾਂ ਨਹੀਂ ਪਹੁੰਚ ਸਕਦਾ, ਪਰ ਅਨਮੋਲ ਦੀ ਸੋਚ ਤਾਂ ਪਹੁੰਚ ਸਕਦੀ ਹੈ। ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਉੱਠ ਕੇ ਆਪਣੇ ਆਪਣੇ ਇੱਦਾਂ ਦੇ ਲੋਕਾਂ ਦੇ ਜੋ ਵੀ ਤੁਹਾਨੂੰ ਜਿੱਦਾਂ ਦੀ ਤੁਹਾਡੀ ਸੇਵਾ ਤੁਹਾਡੀ ਵਧੀਆ ਲੱਗਦੀ ਜ਼ਰੂਰ ਕਰੋ। ਇੱਕ ਦਸਵੰਧ ਕੱਢਣ ਦਾ ਤਰੀਕਾ ਇਹ ਨਹੀਂ ਵੀ ਹਾਂ ਲੰਗਰੇ ਲਾਓ। ਲੰਗਰ ਦੀ ਲੋੜ ਉਦੋਂ ਸੀਗੀ, ਉਦੋਂ ਭੁੱਖਮਰੀ ਸੀਗੀ। ਅੱਜ ਬਿਮਾਰੀਆਂ ਆ, ਅੱਜ ਬਿਮਾਰੀਆਂ ਦਵਾਈ ਦੀ ਲੰਗਰ ਦੀ ਲੋੜ ਹੈ।
ਬਿਲਕੁਲ।
ਤੇ ਉੱਠ ਕੇ ਯੂਥ ਨਵੀਂ ਸੋਚ ਸ਼ੁਰੂ ਕਰੋ, ਠੀਕ ਹੈ ਜੀ। ਭ- ਭਾਜੀ ਦੀ ਹਰ ਟੀਮ ਇੱਕ ਜਗ੍ਹਾ ਲੁਧਿਆਣੇ ਤਾਂ ਬਾਕੀ ਹੋਰ ਜਗ੍ਹਾ ਤਾਂ ਨਹੀਂ ਪੁੱਜ ਸਕਦੀ, ਪਰ ਉਹਨਾਂ ਦੀ ਸੋਚ ਜ਼ਰੂਰ ਪਹੁੰਚਾਓ। ਆਪਣੇ ਆਪਣੇ ਪਿੰਡੋਂ ਉੱਠ ਕੇ ਖੜ੍ਹੇ ਹੋਵੋ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਲੁਧਿਆਣੇ ਤੋਂ ਸ਼ੁਰੂ ਹੋਏ ਸੀ ਭਾਜੀ, ਹਰ ਸ਼ਹਿਰ 'ਚ ਐਨਜੀਓ ਖੁੱਲ ਗਈ। ਭਾਜੀ ਕਿੱਥੋਂ?
ਮੈਂ ਬੱਸੀ ਪਠਾਣਾ ਫਤਿਹਗੜ੍ਹ ਸਾਹਿਬ ਤੋਂ।
ਬੱਸੀ ਪਠਾਣਾ ਤੋਂ, ਫਤਿਹਗੜ੍ਹ ਸਾਹਿਬ ਤੋਂ ਐਨਜੀਓ ਹੋ ਗਈ, ਅੰਮ੍ਰਿਤਸਰ ਤੋਂ ਹੋ ਗਈ, ਖੰਨੇ ਤੋਂ ਹੋ ਗਈ। ਮੈਂ ਕਹਿੰਦਾ ਕੋਈ ਪੰਜਾਬ ਦੇ ਵਿੱਚ ਕਿ ਇੰਡੀਆ ਦੇ ਵਿੱਚ ਮੈਪ ਤੇ ਕੋਈ ਜਗ੍ਹਾ ਰਹੀ ਨਹੀਂ ਜਿੱਥੇ ਸਾਡੇ ਟੀਮ ਮੈਂਬਰ ਹੋਣ।
ਭਾਜੀ ਅਸੀਂ ਰਾਸ਼ਨ ਦੇਣਾ ਵੀ ਮਹਾਰਾਜ ਕਿਰਪਾ ਸ਼ੁਰੂ ਕੀਤਾ ਨਾ, ਉਹ ਵੀ ਪੈਸੇ ਆਪਾਂ ਕਹਿੰਦਾ ਡੋਨਰ ਨੂੰ ਵੀ ਦੁਕਾਨ ਵਾਲੇ ਨੂੰ ਦੇ, ਆਪਾਂ ਹੱਥ ਨਹੀਂ ਲਾਉਣਾ ਪੈਸੇ ਨੂੰ।
ਮੈਂ ਕਹਿੰਦਾ ਭਾਜੀ ਹਰ ਬੰਦੇ ਨੂੰ ਭਾਜੀ ਜਿਹੜਾ ਵੀ ਅਜੇ ਤੱਕ ਦਸਵੰਧ ਕੱਢਦਾ, ਦਸਵੰਧ ਤੁਹਾਡਾ ਹੈ।
ਆਪਾਂ ਪੈਸੇ ਨੂੰ ਹੱਥ ਨਹੀਂ ਲਾਉਣਾ ਭਾਜੀ।
ਜ਼ਿੰਮੇਵਾਰੀ ਸਮਝ ਕੇ ਕਿਸੇ ਨੂੰ ਫੜਾਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਚੈੱਕ ਕਰੋ, ਉਹਨੂੰ ਚੈੱਕ ਨਾ ਕਰੋ, ਮਰੀਜ਼ ਨੂੰ ਮਿਲੋ।
ਹਾਂ, ਮਰੀਜ਼ ਨੂੰ ਮਿਲੋ ਭਾਜੀ।
ਤੁਸੀਂ ਕਦੀ ਹਸਪੀਟਲਾਂ 'ਚ ਜਾਓ, ਤੁਹਾਨੂੰ ਆਪ ਹੀ ਬਥੇਰੇ ਸੇਵਾ ਲਈ ਮਿਲ ਜਾਣੀ ਤੁਹਾਡੀ ਜਗ੍ਹਾ। ਤੁਸੀਂ ਕਿਉਂ ਕਿਸੇ ਦੇ ਅਕਾਊਂਟ 'ਚ ਪਾ ਰਹੇ ਹੋ? ਸੋਸ਼ਲ ਮੀਡੀਆ ਐਸੀ ਚੀਜ਼ ਹੈ ਜਿੱਥੇ ਭਲਾ ਵੀ ਬਹੁਤ ਵੱਡੀ ਪੱਧਰ ਤੇ ਹੁੰਦਾ ਤੇ ਬੇੜਾ ਗਰਕ ਵੀ ਬਹੁਤ ਵੱਡੀ ਪੱਧਰ ਤੇ ਹੁੰਦਾ।
ਸਹੀ ਗੱਲ ਹੈ।
ਤੇ ਇਸ ਕਰਕੇ ਕਦੀ ਵੀ ਕੋਈ ਵੀ ਫੇਸਬੁੱਕ ਤੇ ਜਾਂ ਵਾਇਰਲ ਮਰੀਜ਼ ਦੇਖਦੇ ਹੋ, ਉਹਦੀ ਇਨਕੁਆਇਰੀ ਕਰਕੇ ਸੇਵਾ ਕਰਿਆ ਕਰੋ। ਖਾਸ ਕਰ ਮੇਰੇ ਐਨ ਆਰ ਆਈ ਵੀਰ, ਜਿਹੜੇ ਐਨ ਆਰ ਆਈ ਵੀਰ ਮੇਰੇ ਬਾਹਰ ਬੈਠੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇੰਡੀਆ 'ਚ ਬੈਠੇ ਮਰੀਜ਼ ਕਿੱਥੇ ਹੈ, ਕੀ ਘਰ ਹੈ, ਕੀ ਨਹੀਂ। ਮੈਂ ਆਪਣੀ ਜੇ ਗੱਲ ਕਰਾਂ, ਮੇਰੇ ਕੋਲ ਕਈ ਵਾਰ ਐਸੇ ਮਰੀਜ਼ ਆ ਜਾਂਦੇ ਕਿ ਮੇਰੇ ਲਈ ਔਖਾ ਹੋ ਜਾਂਦਾ ਕਿ ਮੈਂ ਵੈਰੀਫਿਕੇਸ਼ਨ ਕਿੱਦਾਂ ਕਰਾਂ ਉਹਦੀ, ਉਹਦੇ ਘਰ ਤੱਕ ਕਿੱਦਾਂ ਜਾਵਾਂ, ਉਹਦੇ ਉਹਦੇ ਕੇਸ ਰੀਡ ਕਿੱਦਾਂ ਕਰਨਾ, ਝੂਠ ਕਿੰਨਾ ਬੋਲਦੇ ਆ ਇੱਥੇ ਪੇਸ਼ੈਂਟ, ਜਿਹਦੇ ਕਰਕੇ ਫਿਰ ਦਿਲ ਥੋੜ੍ਹਾ ਜਿਹਾ ਅੱਕ ਜਾਂਦਾ। ਬਾਕੀ ਫਿਰ ਵੀ ਵੀਰਾਂ ਨੂੰ, ਵੀਰੇ ਹੋਰ ਕਿਸੇ ਨੇ ਕੁਝ ਕਹਿਣਾ?
ਮੈਨੂੰ ਆਜੋ ਭਾਜੀ।
ਆ ਜਾਓ, ਆ ਜਾਓ ਸਰ, ਆ ਜਾਓ।
ਭਾਜੀ ਜਮੇ ਗੁਰਿੰਦਰ ਵੀਰੇ ਵਰਗਾ ਬੰਦਾ ਇਹ, ਇੱਕ ਫੋਨ ਤੇ ਕਹਿੰਦਾ ਭਾਜੀ।
ਕਿਆ ਬਾਤ ਹੈ। ਹਾਂ ਹਾਂ, ਰੁਕੋ ਦੋ ਮਿੰਟ ਰੁਕੋ। ਹਾਂਜੀ ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰੇਕ ਇਨਸਾਨ ਦਾ ਇੱਕ ਸੁਪਨਾ ਹੁੰਦਾ, ਆਸ ਹੁੰਦੀ ਹੈ ਕਿ ਮੈਂ ਇਹੋ ਜਿਹੇ ਇਨਸਾਨ ਨੂੰ ਮਿਲਾਂ ਕਿ ਜਿਹੜਾ ਦੁਨੀਆ ਦੇ ਇੱਕ ਨੰਬਰ ਹੋਵੇ। ਪਰ ਦੁਨੀਆ ਦੇ ਬਹੁਤ ਐਸੇ ਲੋਕ ਨੇ ਜਿਹੜੇ ਸਟਾਰ ਨੇ, ਜਿੱਦਾਂ ਕਿ ਸਿੰਗਰ ਲਾ ਲਓ, ਐਕਟਰ ਲਾ ਲਓ, ਪਰ ਜਿਹੜਾ ਅਨਮੋਲ ਵੀਰ ਕੰਮ ਕਰਿਆ ਇਹਦੇ ਵਰਗਾ ਕੋਈ ਬੰਦਾ ਹੀ ਹੈ ਨਹੀਂ। ਤੇ ਮੈਂ ਯੂਥ ਨੂੰ ਇੱਕੋ ਬੇਨਤੀ ਕਰੂੰਗਾ ਕਿ ਯੂਥ ਅਨਮੋਲ ਵੀਰ ਦਾ ਪੂਰਾ ਪੂਰਾ ਸਾਥ ਦਿਓ ਤੇ ਜਿਹੜੇ ਪੇਸ਼ੈਂਟ ਮਰ ਰਹੇ ਆ ਬਿਨਾਂ ਪੈਸੇ ਤੋਂ, ਬਿਨਾਂ ਦਵਾਈ ਤੋਂ, ਤੇ ਉਹ ਨਾ ਮਰ ਸਕਣ। ਤੇ ਅਨਮੋਲ ਵੀਰੇ ਵਰਗਾ ਬੰਦਾ ਜ- ਦੁਨੀਆ ਤੇ ਹੈ ਨਹੀਂ। ਤੇ ਹਰੇਕ ਬੰਦੇ ਨੂੰ, ਮੇਰੇ ਵੀਰ ਨੂੰ ਬੇਨਤੀ ਹੈ ਕਿ ਆਪਣੇ ਦਸਵੰਧ ਕੱਢ ਕੇ ਇਸ ਵੀਰ ਦੀ ਹੈਲਪ ਕਰੋ।
ਇਹਨਾਂ ਬਾਈ ਵਰਗਾ ਵੀ ਦੁਨੀਆ 'ਚ ਕੋਈ ਨਹੀਂ ਹੈਗਾ।
ਬਾਈ ਇਹ ਉਹ ਬਾਈ ਹੈ ਭਾਜੀ, ਮੇਰੀ ਵੀਡੀਓ ਦੇਖ ਕੇ ਦੂਜੇ ਦਿਨ ਦੁਕਾਨ ਤੇ ਆ ਗਿਆ ਸੀ, ਕਹਿੰਦਾ ਵੀਰੇ ਅਨਮੋਲ ਨੂੰ ਵੀਰੇ ਮਿਲ ਕੇ ਆਣਾ। ਕਹਿੰਦਾ ਟਾਈਮ ਨਾ ਦੇਖੀ ਭਰਾ, ਫੋਨ ਕਰਦੀ ਮਿੱਤਰਾ ਕਿੱਥੇ ਜਾਣਾ ਕਦੋਂ ਕਿੱਥੇ।
ਇਹ ਉਹ ਸ਼ਖਸ ਹੈ ਜਿਨ੍ਹਾਂ ਨੂੰ ਫੋਨ ਕਰਨਾ, ਹੈਲੋ ਭਾਜੀ ਲੋੜ ਆ, ਹਾਂਜੀ ਭਾਈ ਕਿੱਥੇ ਆਵਾਂ, ਕਦੋਂ ਆ ਗਿਆ।
ਹਾਂ ਹੈਲੋ, ਹਾਂ ਕਿੱਥੇ, ਓਕੇ ਆ ਗਿਆ, ਆ ਕੰਮ ਆ ਭਰਾ ਇਹਦਾ, ਬਸ ਉਹ ਕੰਮ ਆ ਵੀਰ ਦਾ ਭਾਜੀ, ਜਮਾ ਗੁਰਿੰਦਰ ਵੀਰ ਆ ਵੀਰੇ।
ਦੋ ਮਤਲਬ ਸੈਕਿੰਡਾਂ ਦੇ ਵਿੱਚ ਬੰਦਾ ਮਤਲਬ ਡਨ ਕਰਤਾ, ਪਹੁੰਚ ਗਿਆ। ਬਹੁਤ
ਭਾਜੀ ਇੱਕ ਹੋਰ ਗੱਲ ਆ ਕਿ ਇਹ ਵੀਰ ਜਿਹੜਾ ਕੰਮ ਕਰ ਰਿਹਾ, ਇਹ ਸਰਕਾਰਾਂ ਦੇ ਮੂੰਹ ਤੇ ਚਪੇੜ ਵੱਜ ਰਹੀ ਹੈ, ਕਿਉਂਕਿ ਜਿਹੜਾ ਕੰਮ ਸਰਕਾਰ ਦਾ ਉਹ ਇਹ ਵੀਰ ਨਿਭਾ ਰਿਹਾ।
ਅੱਜ ਵੀਰ ਦਾ ਬੂਟਾ ਲਾਇਆ ਪੂਰੇ ਪੰਜਾਬ ਦੇ ਵਿੱਚ ਫੈਲ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਆਲ ਇੰਡੀਆ ਓਵਰ ਵਰਲਡ ਦੇ ਵਿੱਚ ਫੈਲ ਜਾਏਗਾ। ਪਰ ਇਹਦੇ ਵੀਰ ਵਰਗੀ ਐਨਜੀਓ ਕਦੇ ਵੀ ਮਿਲੂਗੀ ਨਹੀਂ ਤੇ ਸ਼ੀਸ਼ੇ ਵਾਂਗੂ ਬਿਲਕੁਲ ਸਾਫ਼ ਐਨਜੀਓ।
ਹੋਣੀ ਨਹੀਂ ਭਾਜੀ।
ਬਸ ਇਹੀ ਕਹਾਂਗਾ।
ਅਸੀਂ ਭਾਜੀ ਕੇਸ ਰੀਡ ਕਰਨ ਕਿਸੇ ਹਸ- ਅਹ ਪਿੰਡ 'ਚ ਗਏ, ਬਹੁਤ ਦੂਰ ਆਪਣੇ ਸ਼ਹਿਰ ਤੋਂ, ਤੇ ਉਹ ਜਦੋਂ ਕੇਸ ਰੀਡ ਕਰਨ ਪਿੰਡ ਵਿੱਚ ਵੜੇ ਨਾ, ਜਿਸ ਵੀਰ ਨੂੰ ਇਹ ਬੈਠਾ ਸੀ ਬੰਦਾ, ਨੂੰ ਪੁੱਛਿਆ, ਵੀਰੇ ਇਹ ਅਨਮੋਲ ਦੀ ਐਨਜੀਓ ਤੋਂ ਆਏ ਆ।
ਜਦ ਮਰਜ਼ੀ ਹਿਸਾਬ ਲੈ ਲਿਓ।
ਉਹਨੇ ਪਹਿਲਾਂ ਕੀ ਆਖਿਆ? ਕਹਿੰਦਾ, ਵੀਰੇ ਮੈਂ ਵੀ ਉਹਨੂੰ ਫੋਲੋ ਕਰਦਾ, ਪਹਿਲਾਂ ਤੁਸੀਂ ਚਾਹ ਪਾਣੀ ਦੱਸੋ ਕਹਿੰਦਾ।
ਵਾਹਿਗੁਰੂ ਵਾਹਿਗੁਰੂ ਬਾਈ, ਸ਼ੁਕਰ ਹੈ ਯਾਰ ਸਾਰਿਆਂ ਦੇ।
ਦੇਖੋ ਬਾਈ ਨੂੰ ਪਿਆਰ ਕਰਨ ਵਾਲੇ ਪਿੰਡ ਪਿੰਡ 'ਚ ਵੀਰ ਬੈਠਾ ਹੈ, ਹਰੇਕ ਤਰ੍ਹਾਂ ਦਾ ਬੰਦੇ ਲੋਕ ਬਹੁਤ ਪਿਆਰ ਦੁਨੀਆ ਕਰਦਾ ਬੈਠੇ
ਉਹ ਤਾਂ ਹੈ ਹੀ ਆ।
ਯਾਰ ਭਾਜੀ, ਉਸ ਦਿਨ ਪੁਲਿਸ ਵਾਲਿਆਂ ਨੇ ਇੱਕ ਮੁੰਡੇ ਨੂੰ ਰੋਕ ਲਿਆ ਤੇ ਮੇਰੇ ਕੋਲ ਮੁੰਡਾ ਆਇਆ, ਕਹਿੰਦਾ ਭਾਜੀ ਮੈਂ ਤੁਹਾਡੇ ਕੋਲ ਸੇਵਾ ਕਰਨ ਆ ਰਿਹਾ ਸੀਗਾ ਤੇ ਪੁਲਿਸ ਵਾਲਿਆਂ ਨੇ ਰੋਕ ਲਿਆ।
ਭਾਜੀ ਯਾਰ।
ਉਹ ਕਹਿੰਦੇ ਕਿੱਥੇ ਚੱਲਣਾ?
ਓਕੇ ਭਾਜੀ।
ਕਹਿੰਦੇ ਭਾਜੀ ਅਨਮੋਲ ਭਾਜੀ ਕੋਲ ਚੱਲਣਾ ਸੇਵਾ ਕਰਨ। ਕਹਿੰਦੇ ਅਨਮੋਲ ਫੇਸਬੁੱਕ ਵਾਲਾ? ਕਹਿੰਦੇ ਚੱਲ ਜਾ ਜਾ।
ਯਾ ਯਾ
ਉਹ ਭਰਾਵਾ ਮਤਲਬ I am ਮੇਰੇ ਹੁਣ ਵੀ ਰੌਂਗਟੇ ਖੜੇ ਆ, ਪਰ ਮਤਲਬ ਮੈਂ ਆਪ ਸੋਚਦਾ ਹੁੰਦਾ ਕਿ ਜਿੰਨਾ ਕੁ ਪਿਆਰ ਤੁਸੀਂ ਦੇ ਰਹੇ ਹੋ, ਇਸ ਪਿਆਰ ਨੂੰ ਦਾਗ ਵੀ ਨਾ ਲੱਗਣ ਦੇਵੇ ਕੋਈ ਮੇਰਾ ਵੀਰ, ਕੋਈ ਮੇਰੀ ਭੈਣ, ਕਿਸੇ ਨੂੰ ਕੋਈ ਦਿੱਕਤ ਹੈ ਮੇਰੇ ਨਾਲ ਡਾਇਰੈਕਟ ਮਿਲੇ, ਮੈਨੂੰ ਗੱਲ ਕਰੇ ਕਿ ਵੀਰੇ ਤੇਰਾ ਆਹ ਟੀਮ ਮੈਂਬਰ ਤੇਰਾ ਨਾਮ ਖਰਾਬ ਕਰ ਰਿਹਾ। ਕਿਉਂਕਿ ਮੈਂ ਜਿੱਦਾਂ ਹੁਣ ਭਾਜੀ ਦੇਖੋ ਇੰਨੀ ਦੁਨੀਆ, ਮੈਂ ਹਰ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ ਕਿ ਆਹ ਬੰਦਾ ਹੈ ਮੇਰੀ ਜ਼ਿੰਮੇਵਾਰੀ ਹੈ ਜੇ ਕੁਝ ਗਲਤ ਕਰਦਾ। ਦੇਖੋ ਤੁਸੀਂ ਆਪ ਸਮਝਦਾਰ ਹੋ, ਖਾਸ ਕਰ ਪੈਸੇ ਦੀ ਤਾਂ ਹੇਰ ਫੇਰ ਇਸ ਐਨਜੀਓ 'ਚ ਹੋਣੀ ਨਹੀਂ। ਜੇ ਫਿਰ ਵੀ ਕੋਈ ਡੋਨਰ ਭਾਜੀ ਆ ਕੇ ਡਾਇਰੈਕਟ ਸਾਨੂੰ ਪੈਸੇ ਦੇ ਰਿਹਾ ਤਾਂ ਸਾਡੀ ਕੀ ਗਲਤੀ?
ਹਾਂਜੀ ਹਾਂ, ਇਹ ਸਾਫ ਹੈ ਜੀ, ਸਹੀ ਗੱਲ ਹੈ ਜੀ,
ਅੱਜ ਤੋਂ ਚਾਰ ਸਾਲ ਤੋਂ ਮੈਂ ਰੌਲਾ ਪਾ ਰਿਹਾ, ਸਤਿ ਸ਼੍ਰੀ ਅਕਾਲ ਜੀ, we do not accept money or thing, ਸਾਡਾ ਕੋਈ ਅਕਾਊਂਟ ਨੰਬਰ ਨਹੀਂ, ਅਸੀਂ ਪੈਸੇ ਨੂੰ ਹੱਥ ਨਹੀਂ ਲਾਉਂਦੇ। ਜੇ ਫਿਰ ਕੋਈ ਪੈਸੇ ਆ ਕੇ ਆਫਰ ਕਰ ਰਿਹਾ, ਇਹਦੇ 'ਚ ਕੀ ਕਸੂਰ ਆ ਦੱਸੋ ਸਾਡਾ? ਇਸ ਕਰਕੇ ਚੀਜ਼ਾਂ ਤੋਂ ਬਚ ਕੇ ਰਹੋ।
ਸਹੀ ਗੱਲ।
ਕੋਈ ਤੁਹਾਨੂੰ ਗਲਤ ਬੋਲ ਰਿਹਾ, ਉਹ ਆਫ ਕੋਰਸ ਮੇਰੀ ਟੀਮ ਦਾ ਮੈਂਬਰ ਨਹੀਂ ਹੋਊਗਾ। ਜਿਹੜਾ ਸਾਡੀ ਟੀਮ ਦਾ ਮੈਂਬਰ ਹੋਊਗਾ ਉਹ ਕਦੀ ਪੈਸੇ ਨਹੀਂ ਲਊਗਾ, ਉਹ ਮਰੀਜ਼ ਨੂੰ ਮਿਲਾਊਗਾ ਤੁਹਾਨੂੰ, ਮਰੀਜ਼ ਨੂੰ ਮਿਲੋ, ਮਰੀਜ਼ ਦੀ ਤਸੱਲੀ ਕਰੋ, ਜੇ ਕੋਈ ਕਮੀ ਪੇਸ਼ੀ ਸਾਨੂੰ ਦੱਸੋ। ਪਹਿਲਾਂ ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਢਿੱਡ ਭਰੇ, ਹੁਣ ਅਸੀਂ ਸਿਵਲ ਵੱਲ ਤੁਰ ਪਏ ਹਾਂ ਜਾਂ ਪੀਜੀਆਈ ਵੱਲ ਤੁਰ ਪਏ ਹਾਂ ਕਿ ਚਲੋ ਪਹਿਲਾਂ ਮਰੀਜ਼ ਆਉਂਦਾ ਸੀਗਾ ਉਹਨੂੰ ਕਹਿਣਾ ਯਾਰ ਚੱਲ ਜਿੱਥੇ ਮਰਜ਼ੀ ਐਡਮਿਟ ਹੋ ਜਾ, ਅਸੀਂ ਪੈਸੇ ਲਾ ਦਾਂਗੇ। ਹੁਣ ਸਾਡੀ ਟੀਮ ਇੰਨੀ ਤਕੜੀ ਬਣ ਚੁੱਕੀ ਹੈ, ਹੁਣ ਅਸੀਂ ਕਹਿੰਦੇ ਕਿ ਬਾਈ ਤੈਨੂੰ ਪੀਜੀਆਈ ਭੇਜਾਂਗੇ, ਉੱਥੇ ਜੋ ਖਰਚਾ ਹੋਊਗਾ ਅਸੀਂ ਬੈਠੇ ਹਾਂ। ਹੁਣ ਉਸ ਤੋਂ ਉੱਤੇ ਹੋਰ ਕੀ ਕਰ ਸਕਦੇ ਹਾਂ? ਬਾਕੀ ਯੂਥ ਦਾ ਹੀ ਹੈ ਯਾਰ, thank you ਜਿਹੜੇ
ਵੀਰੇ ਇੱਕ ਇੱਕ ਆਹ ਵੀਰੇ ਹੈਗਾ ਜਿਹੜਾ ਰਾਤ ਨੂੰ ਦੋ ਵਜੇ ਦੁਕਾਨ ਤੋਂ ਵਿਹਲਾ ਆ ਕੇ ਨਾਲੇ ਤੇਰੀ ਵੀਡੀਓ ਵੇਖਦਾ, ਨਾਲੇ ਰੋਂਦਾ ਹੈ। ਇਹਦਾ ਖੁਦ ਦਾ ਮੈਡੀ ਇਹਦਾ ਖੁਦ ਦਾ ਮੈਡੀਕਲ ਸਟੋਰ ਹੈਗਾ, ਜਦ ਕਿ ਇਹ ਕਸਟਮਰ ਨੂੰ ਦੱਸਦਾ ਜਾਂ ਤੇਰੀ ਐਨਜੀਓ ਬਾਰੇ ਦੱਸਦਾ ਤੇ ਖੁਦ ਰੋਣਾ ਸ਼ੁਰੂ ਕਰ ਦਿੰਦਾ ਪਹਿਲੇ।
ਆ ਜਾਂਦਾ ਰੋਣਾ ਆ।
ਮੇਰੇ ਮਾਲਕ ਨੇ ਅੱਖੀਂ ਇਦਾਂ ਦੀਆਂ ਬਣਾ ਤੇ, ਨਾ ਤਾਂ ਵੀਡੀਓ ਹੀ ਦੇਖੇ ਬਿਨਾਂ ਰਹਿ ਸਕਦੇ ਰਾਤ ਨੂੰ, ਨਾ ਸ਼ੇਅਰ ਕੀਤੇ ਬਿਨਾਂ ਨੀਂਦ ਹੀ ਨਹੀਂ ਆਉਂਦੀ ਭਰਾ ਵੀਡੀਓ
ਹੈੱਡਫੋਨ ਲੱਗਾ ਹੁੰਦਾ, ਇਧਰੋਂ ਪਾਣੀ ਡਿੱਗੀ
ਵੀਰੇ
ਦੇਖਣ,
ਜਾਂਦਾ, ਡਿੱਗੀ ਜਾਂਦਾ,
ਘਰ ਵਿੱਚ ਅਖੰਡ ਪਾਠ
ਵੀਡੀਓ
ਸਾਫ਼ ਕਰਦੇ ਰਹਿੰਦੇ ਆ।
ਧਰਾਇਆ ਸੀ, ਆਹ ਥੋੜੇ ਦਿਨ ਪਹਿਲੇ ਘਰ
ਦੇਖ ਕੇ।
ਅੱਜ ਚਲੋ ਇੰਨਾ ਸੀਰੀਅਸ ਕੇਸ ਨਹੀਂ ਹੈਗੇ ਅੱਜ ਤਕਰੀਬਨ, ਇਹੋ ਜਿਹੇ ਸੀਰੀਅਸ ਕੇਸ ਆ ਜਾਂਦੇ
ਵਿੱਚ ਅਖੰਡ ਪਾਠ ਧਰਾਇਆ ਸੀ, ਇਕੱਲੇ ਕਮਰੇ ਵਿੱਚ ਬਹਿ ਕੇ ਤੇਰੀ ਵੀਡੀਓ ਸ਼ੇਅਰ ਕਰ ਰਿਹਾ ਸੀ।
ਪੂਰਾ ਮਾਣ ਆ ਭਾਜੀ ਯਾਰ ਤੁਹਾਡੇ ਤੇ।
ਰੋਣਾ ਆ ਜਾਂਦਾ, ਰੋਣਾ ਆ ਜਾਂਦਾ।
ਜਿੱਥੋਂ ਭਾਜੀ ਤੁਰੇ ਸੀ, ਕਿੱਥੇ ਮਜ਼ਾਕ ਕੀਤਾ ਸੀ ਲੋਕਾਂ ਨੇ, ਹੁਣ ਦੇਖੋ ਮਤਲਬ ਕਿਸੇ ਦਾ ਭਾਜੀ ਘਰ ਬਚਦਾ, ਆਪਣੇ ਇੱਥੇ ਖੜਨ ਨਾਲ ਆਪਣਾ ਕੀ ਜਾਂਦਾ।
ਨਹੀਂ ਵੀਰੇ, ਮਜ਼ਾਕ ਨਹੀਂ।
ਤੁਸੀਂ ਦੇਖੋ ਲਾਈਵ ਤੁਸੀਂ ਖੜੇ ਹੋ ਅੱਠ ਵਜੇ ਦੇ,
ਜੇ ਵੀਰੇ ਅਨਮੋਲ ਵੀਰੇ, ਜੇ ਇਹ ਮਜ਼ਾਕ ਹੈ ਨਾ, ਇਹ ਮਜ਼ਾਕ ਸਾਰੀ ਦੁਨੀਆ ਨੂੰ ਕਰਨਾ ਚਾਹੀਦਾ।
ਇਹੀ ਤਾਂ ਔਖਾ ਹੈ ਭਾਜੀ ਮਜ਼ਾਕ।
ਫੁਕਰੇ ਬਣ ਜਾਓ।
ਫੁਕਰੇ
ਹਾਂ ਆ ਫੁਕਰੇ ਫੁਕਰੇ
ਜੋ
ਬਣ ਨਹੀਂ ਸਕਦੇ।
ਬਣ ਜਾਣਾ
ਜੋ ਤੇਰੀ ਸੋਚ ਹੈ ਨਾ, ਇਹ ਹਰ ਇੱਕ ਡਾਕਟਰ ਦੀ ਸੋਚ ਬਣ ਜੇ ਨਾ ਤੇ ਦੁਨੀਆ ਕਿਤੇ ਦੀ ਕਿਤੇ ਪਹੁੰਚ ਜੇਗੀ।
ਤਰਜੇ ਤਰਜੇ ਦੁਨੀਆ
ਭਾਜੀ।
ਜੇ ਡਾਕਟਰ ਦੇ ਵੀਹ ਰੁਪਏ ਬਣਦੇ ਨਾ, ਦਸ ਰੁਪਏ ਲੈਣੇ ਸ਼ੁਰੂ ਕਰ ਦੇਣਾ ਤੇ ਅੱਧੀ ਦੁਨੀਆ ਦੇ ਵਿੱਚ ਬਿਮਾਰੀ ਖਤਮ ਹੋ ਜਾਵੇ।
ਭਾਜੀ ਉਹ ਦਸ ਦੀ ਗਾਰੰਟੀ ਮੇਰੀ। ਤੁਸੀਂ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਸਰਕਾਰ ਨੂੰ ਕਿ ਇੱਕ ਹਰ ਸ਼ਹਿਰ ਦੇ ਵਿੱਚ ਇੱਕ ਵਧੀਆ ਹਸਪੀਟਲ ਬਣਾ ਦਿਓ ਸਰਕਾਰੀ। ਸਰਕਾਰੀ ਤਨਖਾਹ ਤੁਸੀਂ ਦਿੰਦੇ ਹੀ ਹੋ, ਸਰਕਾਰੀ ਸਭ ਕੁਝ ਦਿੰਦੇ ਹੋ, ਬਸ ਕੀ ਆ ਭਾਜੀ ਉੱਥੇ ਕੋਈ ਜਿੱਦਾਂ ਹੁਣ ਕਲਾਸ ਦੇ ਵਿੱਚ ਸਮਝ ਲਓ ਇੱਕ ਵਧੀਆ ਕਲਾਸ ਬਣੀ, ਕੰਪਿਊਟਰ ਲੱਗੇ, ਡੈਸਕ ਮਹਿੰਗੇ ਲੱਗੇ, ਟੀਚਰ ਹੈ ਨਹੀਂ, ਉਹ ਕੀ ਫਾਇਦਾ ਇੰਨੀ ਮਹਿੰਗੀ ਕਲਾਸ ਦਾ?
ਬਣੇ ਹਸਪੀਟਲ, ਪਿੱਛੇ
ਵੀਰੇ, ਜੇ ਵਧੀਆ ਹਸਪੀਟਲ
ਭਾਜੀ ਉਹ ਆਪਣੇ ਪਹਿਲਾਂ ਪੈਸੇ ਤਾਂ ਭਰ
ਡੰਡਾ ਨਹੀਂ ਹੈਗਾ।
ਹਾਂ ਇੱਕ ਵਧੀਆ ਹਸਪੀਟਲ
ਲੈਣ, ਜੇਬ ਜੇਬ ਤਾਂ ਭਰ ਲੈਣ ਪਹਿਲਾਂ।
ਵਧੀਆ ਹਸਪੀਟਲ ਬਣ ਜਾਣਗੇ, ਡਾਕਟਰਾਂ ਦੇ ਘਰ ਕਿੱਥੋਂ ਬਣਨਗੇ?
ਹਸਪੀਟਲ ਬਣੇ, ਡੰਡਾ ਪਿੱਛੇ ਡੰਡਾ ਨਹੀਂ ਹੈਗਾ, ਪਿੱਛੇ ਡਿਊਟੀ ਨਹੀਂ ਹੈਗੀ ਕਿਸੇ ਦੀ।
ਹਸਪੀਟਲ ਬਣ ਜਾਵੇ ਭਾਜੀ ਵਧੀਆ, ਡਾਕਟਰ ਵਿੱਚ ਹੋ ਜਾਣ, ਤਨਖਾਹਾਂ ਤੁਸੀਂ ਦਿੰਦੇ ਹੋ, ਇਕਵਿਪਮੈਂਟ ਤੁਸੀਂ ਦਿੰਦੇ ਹੋ, ਰੁਪਈਆ ਲੱਖ ਰੁਪਇਆ ਹਰ ਹਸਪੀਟਲ ਦੇ ਵਿੱਚ ਪੂਰੇ ਪੰਜਾਬ ਦੇ ਦੇਣ ਨੂੰ ਮੈਂ ਤਿਆਰ ਆ, ਮੇਰੇ ਡੋਨਰ ਤਿਆਰ ਆ, ਹੋਰ ਕੀ ਚਾਹੁੰਦੇ ਆ?
ਬਾਈ ਦਾ ਕਹਿਣਾ ਘੜਾ ਭਰ ਚੁੱਕਿਆ, ਇੱਥੇ ਤੱਕ ਆ ਗਿਆ, ਜਦੋਂ ਟੁੱਟਿਆ ਨਾ ਚਾਰ ਨੂੰ ਲੈ ਕੇ ਡੁੱਬੇ, ਅਸੀਂ ਤਾਂ ਡੁੱਬਣੇ ਡੁੱਬਣਾ, ਚਾਰ ਨੂੰ
ਤਹਿਲਕਾ ਤਹਿਲਕਾ ਮਚੇਗਾ ਤਹਿਲਕਾ।
ਡੁੱਬਣਾ ਹੈ, ਮੈਂ ਕਹਿੰਦਾ ਭਾਜੀ ਕਈ ਲੋਕ ਕਹਿੰਦੇ ਵੀਰੇ ਤੂੰ ਨਾਮ ਨਹੀਂ ਲੈਂਦਾ ਹਸਪੀਟਲ।
ਲੈ ਕੇ ਡੁੱਬਾਂਗੇ, ਡੁੱਬਾਂਗੇ ਅਸੀਂ ਭਰਾ।
ਜਿਸ ਦਿਨ ਮੈਂ ਇੱਕ ਹਸਪੀਟਲ ਦਾ ਜਲੂਸ ਕੱਢਤਾ ਨਾ, ਅਗਲੇ ਦਿਨ ਮੈਨੂੰ ਭਾਜੀ ਸਿਕਿਉਰਿਟੀ ਰੱਖਣੀ ਪੈ ਜਾਣੀ ਹੈ।
ਸਹੀ ਗੱਲ ਭਾਜੀ,
ਉਹਦਾ ਕੀ ਫਾਇਦਾ ਫਿਰ? ਕੱਲ ਨੂੰ ਰੱਬ ਨਾ ਕਰੇ ਮੈਨੂੰ ਕੁਝ ਹੋ ਗਿਆ, ਮੇਰੀ ਫੈਮਿਲੀ ਨੂੰ ਮੇਰਾ ਮੁੰਡਾ ਕੌਣ ਲਿਆ ਕੇ ਦਊਗਾ?
ਸਹੀ ਗੱਲ ਹੈ।
ਲੋਕਾਂ ਨੇ ਤਾਂ ਸੁਧਰਨਾ ਨਹੀਂ ਨਾ ਹਸਪੀਟਲਾਂ ਨੇ ਸੁਧਰਨਾ, ਕਿਉਂਕਿ ਭਾਜੀ ਆਪਣੇ ਕੋਲ ਪਾਵਰ ਹੀ ਹੈ ਨਹੀਂ।
ਨਹੀਂ ਨਹੀਂ ਸੁਧਰਨਾ, ਨਹੀਂ ਸੁਧਰਨਾ।
ਆਪਾਂ ਇੱਕ ਆਮ ਬੰਦੇ ਆ, ਆਮ ਬੰਦੇ ਤੁਹਾਨੂੰ ਪਤਾ ਹੁਣ ਕੀ ਕਰ ਲੂਗਾ, ਇੱਕ ਆਮ ਬੰਦੇ ਦੀ ਕੀ ਪਾਵਰ ਹੈ?
ਬਿਲਕੁਲ।
ਵੀਡੀਓ ਪਾਤੀ ਫੇਸਬੁੱਕ ਤੇ ਬਸ। ਹੁਣ ਐਡੇ ਵੱਡੇ ਹਸਪੀਟਲ ਇੰਨਾ ਕੁ ਕੁਝ ਚੱਲ ਰਿਹਾ, ਸਾਰਿਆਂ ਨੂੰ ਪਤਾ, ਪਰ ਪੰਗਾ ਕਿਉਂ ਨਹੀਂ ਕੋਈ ਲੈ ਰਿਹਾ? ਸਾਰਿਆਂ ਦੀ ਰੋਟੀ ਆ ਰਹੀ ਉੱਥੋਂ, ਸਾਰਿਆਂ ਦੀ ਰੋਟੀ ਵੀ ਕਾਹਦੀ ਭਰਾਵਾ, ਅਨਦਰ ਲੈਵਲ ਹੈ ਰੋਟੀ ਤਾਂ। ਚਲੋ ਰੱਬ ਕਹਿੰਦਾ ਜਿਹਨੇ ਪੈਦਾ ਕੀਤਾ ਉਹਨੂੰ ਮਿਲ ਜਾਣੀ, ਪਰ ਇਹਨਾਂ ਨੂੰ ਰੋਟੀ ਤੋਂ ਉੱਤਲੇ ਵਾਲੇ ਲਾ ਲਿਆ।
ਸਹੀ ਗੱਲ ਭਾਜੀ।
ਹੁਣ ਅਸੀਂ ਵੀ ਕੀ ਕਰ ਸਕਦੇ ਹਾਂ? ਮੈਨੂੰ ਕੋਈ ਕੋਈ ਵੀਰਾ ਆ ਕੇ ਸਲਾਹ ਦੇਵੇ, ਵੀਰੇ ਇੱਦਾਂ ਨਹੀਂ ਤੁਸੀਂ। ਹੁਣ ਸਾਨੂੰ ਸਿਵਲ ਪੀਜੀਆਈ ਕਿਸੇ ਨੇ ਸਲਾਹ ਦਿੱਤੀ ਸੀ, ਉੱਧਰ ਨੂੰ ਤੁਰ ਪਏ। ਪਹਿਲਾਂ ਕੋਈ ਨਹੀਂ ਸੀ ਸਿਖਾਉਣ ਵਾਲਾ, ਪਹਿਲਾਂ ਅਸੀਂ ਪ੍ਰਾਈਵੇਟਾਂ ਦੇ ਹੁਣ ਭਰੀ ਜਾਂਦੇ ਸੀ। ਹੁਣ ਸਾਡੇ ਕੋਲ ਜਿੰਨੇ ਮਰੀਜ਼ ਆਉਂਦੇ ਸੀ, ਉਹਨੇ ਕਹਿੰਦੇ ਬਾਈ ਤੈਨੂੰ ਸਿਵਲ ਪੀਜੀਆਈ ਭੇਜ ਦਿੰਦੇ ਆ। ਉਹ ਬਾਈ ਜੇ ਉੱਥੋਂ ਹੀ ਕਰਾਉਣਾ ਸੀ ਫਿਰ ਤੇਰੇ ਕੋਲ ਕੀ ਕਰਨਾ ਆ?
ਹੂੰ ਹੂੰ
ਕਈ ਝੂਠ ਬੋਲਦੇ ਆ, ਫਰਾਡ ਹੁੰਦੇ ਆ, ਘਰ ਕਿਰਾਏ ਦੇ ਕੇ ਘਰ ਆਪਣਾ ਨਿਕਲਦਾ। ਰਬੜ ਵਾਲਾ ਫੋਨ ਜਾਣ ਕੇ ਰਬੜ ਚੜਾ ਕੇ ਮੇਰੇ ਕੋਲ ਆਉਂਦੇ ਆ, ਪਿੱਛੋਂ ਜਨਾਨੀ ਨੂੰ ਆਈਫੋਨ ਫੜਾ ਜਾਂਦੇ ਆ।
ਬਿਲਕੁਲ ਬਿਲਕੁਲ
ਉਹੀ ਉਹ ਸੋਚਦੇ ਆ ਕਿ ਯਾਰ ਮਤਲਬ ਸਾਡੇ ਤੋਂ ਹੁਸ਼ਿਆਰ ਕੋਈ ਨਹੀਂ ਹੈਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਆ ਤੇਈ ਸਾਲ ਦੀ ਉਮਰ 'ਚ ਘੱਟੋ ਘੱਟ ਇੱਕ ਸੌ ਤੇਈ ਸਾਲ ਦਾ ਤਜਰਬਾ ਹੈ, ਰੋਜ਼ ਮਰੀਜ਼ਾਂ 'ਚ ਰਹਿ ਰਹਿ ਕੇ। ਤੁਸੀਂ ਵੀ ਭਾਜੀ ਖੜੋਗੇ, ਤੁਸੀਂ ਕੀ ਕੀ ਸਿੱਖੋਗੇ ਯਾਰ, ਅੱਛਾ ਇਦਾਂ ਵੀ ਹੁੰਦਾ, ਅੱਛਾ ਮੈਂ ਵੀ ਤਾਂ ਸਿੱਖਿਆ।
ਪਤਾ ਲੱਗ ਜਾਂਦਾ ਮੈਨੂੰ।
ਅਸੀਂ ਇਹੀ ਕੰਮ ਕੀਤਾ ਸੀਗਾ ਭਾਜੀ, ਮੈਂ ਹੀ ਭੇਜਿਆ ਸੀਗਾ।
ਭਾਜੀ ਮੇਰੇ ਕੋਲ ਪੇਸ਼ੈਂਟ ਆਇਆ ਦੁਕਾਨ ਤੇ, ਕਹਿੰਦਾ ਹੈਲਪ ਲਈ, ਇਹ ਵੀਰ ਨੇ ਭੇਜਿਆ। ਤੇ ਉਹ ਜਦੋਂ ਮੈਂ ਉਹਨੂੰ ਕਿਹਾ ਆਪਣੇ ਹਸਬੰਡ ਨਾਲ ਗੱਲ ਕਰਾ, ਉਹਦੇ ਫੋਨ ਕੱਢਿਆ ਦਸ ਹਜ਼ਾਰ ਦਾ ਫੋਨ। ਮੈਂ ਤੇਰੇ ਬੱਚੇ ਦੇ ਇਲਾਜ ਤੇ ਖਰਚਾ ਕਿੰਨਾ? ਕਹਿੰਦੀ ਪੰਜ ਹਜ਼ਾਰ। ਮੈਂ ਤੂੰ ਫੋਨ ਵੇਚ ਦੇ,
ਹਾਂ, ਹੁਣ ਉਹ ਹੁਣ
ਹੁਣ ਮੈਂ ਕਿਹਾ ਕਹਿੰਦੀ ਵੇਚਣਾ ਨਹੀਂ ਗਿਆ, ਕਹਿੰਦੀ
ਉਹਨੇ ਅੱਜ ਤੱਕ ਫੋਨ ਨਹੀਂ ਵੇਚਿਆ ਤੇ ਮੈਨੂੰ ਫੋਨ ਕਰਦੀ ਇਲਾਜ ਕਰਾ ਦੇ।
ਹੁਣ ਉਹੀ ਭਾਜੀ, ਨਹੀਂ ਨਹੀਂ ਭਾਜੀ, ਉਹੀ ਬੰਦੇ ਨੇ ਉਹੀ ਭਾਜੀ ਉਹੀ ਫੋਨ ਦੇ ਵਿੱਚ ਜਾ ਕੇ ਫਿਰ ਸਾਡੀ ਵੀਡੀਓ ਥੱਲੇ ਕਮੈਂਟ ਵੀ ਤਾਂ ਕਰਨਾ ਕਿ ਯਾਰ ਕਿ ਇਹ ਤਾਂ ਫੁਕਰੇ ਆ, ਇਹ ਇਲਾਜ ਲੂਜ ਨਹੀਂ ਕਰਦੇ।
ਮੈਂ ਇਲਾਜ ਕਿੱਥੋਂ ਕਰਾ ਦਾਂ? ਮੈਂ ਤੂੰ ਫੋਨ ਵੇਚ। ਹਾਂ ਹਾਂ,
ਫਿਰ ਠੀਕ ਆ ਅਸੀਂ ਭਾਜੀ ਪਤਾ ਚੱਕਰ ਹੈ, ਡੋਨਰ ਦਾ ਰੁਪਈਆ ਨਾ ਉਹ ਬਹੁਤ
ਫੁਕਰੇ ਬਣੋ ਤਾਂ ਸਹੀ ਤੁਸੀਂ।
ਉਹ ਫੋਨ ਨਹੀਂ ਵੇਚਿਆ ਵੀਰ ਜੀ, ਫੋਨ ਵੇਚਿਆ ਨਹੀਂ, ਅੱਜ ਤੱਕ ਨਹੀਂ ਵੇਚਿਆ ਉਹਨੇ।
ਔਖਾ ਬਹੁਤ ਭਾਜੀ,
ਉਹ ਜਾਨ ਹੈਗੀ ਆ ਨਾ,
ਉਹਨੇ
ਰੋਜ਼ ਆਉਂਦੇ ਆ।
ਫੋਨ
ਹੁਣ ਤੁਸੀਂ ਉਹ
ਰੋਜ਼ ਫੋਨ ਆਉਂਦਾ ਉਹਦਾ।
ਜਾਨ ਹੈਗੀ ਆ, ਉਹ ਕਿੱਥੋਂ ਵਿਕ ਜਾਣਾ।
ਦੇਖਿਆ ਨਹੀਂ ਸੀ, ਉਹ ਹੁਣ ਮੁੰਡਾ ਆਇਆ ਸੀ, ਕਹਿੰਦਾ ਮੈਂ ਕਿਹਾ ਤੇਰੀ ਮਾਂ ਤੜਪ ਰਹੀ, ਉਹ ਹੱਸੀ ਜਾਂਦਾ, ਕਹਿੰਦਾ ਯਾਰ ਬਾਈ ਯਾਰ ਆਪਣੇ ਵੀ ਖਰਚੇ ਦੇਖਣੇ ਆ। ਮੈਂ ਕਿਹਾ ਮਾਂ, ਕਹਿੰਦਾ ਯਾਰ ਬਾਈ ਮੈਂ ਭਾਜੀ ਹੱਸ ਰਿਹਾ ਸੀ ਯਾਰ ਉਹ।
ਉਹਦੇ ਮੱਥੇ ਤੇ ਬਾਈ ਟੈਨਸ਼ਨ ਨਹੀਂ ਸੀ ਇੱਕ ਪਰਸੈਂਟ ਵੀ।
ਭਾਜੀ ਟੈਨਸ਼ਨ ਤਾਂ ਨਹੀਂ ਸੀਗੀ ਕਿਉਂ ਇਧਰੋਂ ਪੈਸੇ ਮਿਲ ਜਾਣੇ ਆ।
ਹਾਂ,
ਉਹ ਨਹੀਂ, ਉਹਨੂੰ ਸੀਗਾ ਕਿ ਨਾ ਕਰਾਓ ਇਲਾਜ, ਚੱਲ ਜਾਂਦੇ ਅਸੀਂ।
ਨਹੀਂ ਮਿਲਿਆ ਨਾ ਸੀ
ਉਹ ਉਹਦਾ ਘਰ ਤੋਂ ਦੱਸਿਆ ਸੀ, ਉਹ ਮੁੰਡਾ ਕਿੱਥੇ ਸੀ ਘਰੇ, ਉਹ ਕਿੱਥੋਂ ਫੜ ਕੇ ਲਿਆਏ ਸੀ?
ਨਹੀਂ ਫੇਰ ਵੀ ਹੋ ਜਾਂਦੀ ਉਹ।
ਸ਼ਰਾਬ ਦੇ ਠੇਕੇ ਦਾ।
ਸ਼ਰਾਬ ਦੇ ਠੇਕੇ ਤੇ ਬੈਠਾ ਸੀ। ਹੁਣ ਜਿਹੜੇ ਬੰਦੇ ਨੂੰ ਸ਼ਰਾਬ ਦੇ ਠੇਕੇ ਤੋਂ ਫੜ ਕੇ ਲੈ ਗਏ, ਉਹਦੇ ਦਿਲ 'ਚ ਇਹ ਕਿੱਥੋਂ ਆਣਾ?
ਆ ਜਾ, ਇਹ ਤਾਂ ਹੈ ਹੀ ਆ ਜੀ।
ਉਹ ਕਹਿੰਦਾ ਯਾਰ ਅਨਮੋਲ ਕਰਾਵੇ ਨਾ ਕਰਾਵੇ, ਉਹਨੂੰ ਮਾਂ ਤੋਂ ਹੀ ਨਹੀਂ ਕੁਝ ਲੈਣਾ ਦੇਣਾ।
ਉਹ ਨਹੀਂ ਪਤਾ ਕੀ ਗੱਲ ਕੀ ਹੈ ਭਾਜੀ, ਜਦੋਂ ਤੁਸੀਂ ਕਿਹਾ ਟੈਸਟ ਕਰਾਉਣਾ ਖੂਨ, ਆਪਾਂ ਟੈਸਟ ਕਰਾਉਣੇ ਆ, ਉਹ ਕਹਿੰਦਾ ਕਰਾ ਲਓ ਕਰਾ ਲਓ। ਉਸ ਟਾਈਮ ਅਗਲੇ ਮਨ ਚ ਸੀਗਾ ਵੀ ਹਾਂ ਪੀਤੀ ਨਹੀਂ ਵੀ ਦਾਰੂ ਆਪਾਂ ਤਾਂ ਸੀਗਾ।
ਮਤਲਬ ਭਾਜੀ ਜਿੱਦਾਂ ਯਾਰ ਮੈਂ ਉਹਨੂੰ ਕਿਹਾ ਤੇਰੀ ਮਾਂ ਤੜਪ ਰਹੀ, ਉਹ ਕਹਿੰਦਾ ਨਹੀਂ ਯਾਰ ਬਾਈ ਮੈਨੂੰ ਕੋਈ ਹੈ ਹੀ ਨਹੀਂ, ਮੈਂ ਆਨਾ ਘਰੋਂ ਹੁਣ ਤੱਕ ਨਹੀਂ ਆਇਆ। ਬਹੁਤ ਕੁਛ ਆ, ਰੋਜ਼ ਇਦਾਂ ਹੀ ਕਈ ਲੱਖਾਂ ਪੇਸ਼ੈਂਟ ਹੁੰਦੇ ਆ, ਮਤਲਬ ਲੱਖਾਂ ਦੇਣ ਵਾਲੇ ਆ। ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਖੁਸ਼ ਕਰੀਏ, ਪਰ ਮੈਂ ਆਪ ਆਪਣੀ ਵੀਡੀਓ 'ਚ ਕਹਿੰਦਾ ਮੈਂ ਸਾਰਿਆਂ ਨੂੰ ਖੁਸ਼ ਨਹੀਂ ਕਰ ਪਾਉਂਦਾ। ਜੇ ਅਸੀਂ ਰੋਜ਼ ਦੇ ਅੱਜ ਤੀਹ ਪੇਸ਼ੈਂਟਾਂ ਦਾ ਹੱਲ ਕੀਤਾ, ਹੋ ਸਕਦਾ ਤਿੰਨ ਸੌ ਰਹਿ ਗਏ ਹੁਣ, ਉਹ ਤਿੰਨ ਸੌ ਗਾਲਾਂ ਕੱਢਣ, ਪਰ ਆਪਾਂ ਤੀਹ ਦੇਖਣੇ ਜਿਹੜੇ ਕੀਤੇ। ਔਰ ਜੇ ਵੀਰਾ ਕੋਈ ਸਲਾਹ ਦਿੰਦਾ ਕਿ ਇਦਾਂ ਨਹੀਂ ਇਦਾਂ ਨਹੀਂ ਚਲੋ, ਪਹਿਲਾਂ ਉਹ ਮੈਨੂੰ ਕਰਕੇ ਦਿਖਾਵੇ ਪ੍ਰੈਕਟੀਕਲ ਕਿ ਵੀਰੇ ਇਦਾਂ ਵਧੀਆ ਤੇਰੇ ਤੋਂ ਚੱਲਦੀ ਆ।
ਨਹੀਂ ਹੋ ਸਕਦੀ ਕਿਸੇ ਕੋਲ,
ਮੈਂ ਕਿਹਾ ਸਾਰੀ ਜ਼ਿੰਦਗੀ ਫਰੀ ਨੌਕਰੀ ਕਰੂੰਗਾ ਤੇਰੀ, ਔਰ ਜਿੰਨਾ ਕਮਾਊਂਗਾ ਉਹ ਵੀ ਤੇਰੇ ਘਰ ਲਾ ਕੇ ਦਊਂਗਾ। ਹੋਰ ਦੱਸੋ ਇਸ ਤੋਂ ਵੱਡੀ ਗੱਲ?
ਨਹੀਂ ਹੋ ਸਕਦਾ ਇਸ ਤੋਂ ਉੱਪਰ ਕੁਛ ਨਹੀਂ।
ਬਾਕੀ thank you ਸਾਰਿਆਂ ਦੇ ਐਨਜੀਓ ਨਾਲ ਜੁੜਨ ਲਈ ਕੀ ਕਰਨਾ ਤੁਸੀਂ W W W dot anmol N G O dot com ਤੇ ਰਜਿਸਟਰ ਕਰਨਾ, ਸੁਜੈਸ਼ਨਸ ਦੇਣੀਆਂ, WhatsApp number seven eight eight nine।